ਇੱਕ ਗੱਲ ਦਾ ਜਵਾਬ ਦਿਓ।
ਹੂੰ ਹੂੰ।
ਪਹਿਲਾਂ ਤਾਂ ਵੀ ਤੁਸੀਂ ਸ਼ੰਮੀ ਦੇ ਸੀ ਨਾ, ਮੈਂ ਲੈ ਲਿਆ ਨਾ ਤੁਹਾਨੂੰ। ਚੈਨ ਦੀ ਕਿਹੜੀ ਗੱਲ ਹੈ, ਤੁਸੀਂ ਲੈ ਲਓਗੇ, ਮੈਨੂੰ ਪਤਾ ਹੈ। ਐਨੀ ਟੈਨਸ਼ਨ ਨਾ ਪਾਓ।
ਯਾਰ ਬੜੀ ਦੁਵਿਧਾ 'ਚ ਫਸਾ ਦਿੱਤਾ ਤੁਸੀਂ ਮੈਨੂੰ।
ਬੜੀ ਛੋਟੀ ਜਿਹੀ ਚੀਜ਼ ਮੰਗੀ ਮੈਂ ਤੁਹਾਡੇ ਕੋਲੋਂ। ਜਿਸ ਦਿਨ ਦੀ ਆਈ ਕੁਝ ਕਿਹਾ ਮੈਂ ਤੁਹਾਨੂੰ?
ਚੀਜ਼ ਦੀ ਗੱਲ ਨਹੀਂ ਆ, ਚੀਜ਼ ਤੇ ਚੱਲ ਛੋਟੀ ਜਿਹੀ ਮੰਗੀ ਆ ਨਾ, ਮਸਲਾ ਕੋਈ ਹੋਰ ਆ।
ਐ ਨਹੀਂ ਜੋ ਹੁਣ ਮੈਨੂੰ ਪਤਾ, ਨਿਬੇੜਾ ਤੁਹਾਨੂੰ ਹੀ ਕਰਨਾ ਪੈਣਾ ਹੈ। ਠੀਕ ਹੈ, ਬਹਿ ਕੇ ਸੋਚੋ।
ਯਾਰ ਚੰਗਾ ਸਿਆਪਾ ਪਾਤਾ ਇਹਨੇ ਮੇਰੇ ਗਲ। ਸ਼ੰਮੀ ਦੇ ਗਲੋਂ ਚੈਨ ਲਵਾ ਕੇ ਉਹ ਵੀ ਇਹਨੂੰ ਪਾਉਣੀ, ਉਹ ਵੀ ਉਹਦੇ ਸਾਹਮਣੇ। ਉਹ ਮੈਨੂੰ ਤੇ ਇਹ ਕਹਿਣ ਤੋਂ ਡਰ ਲੱਗੀ ਜਾਂਦਾ ਵੀ ਉਹਨੂੰ ਇਹ ਕਿਉਂ ਕਵਾਂ ਵੀ ਅੱਜ ਉੱਥੇ ਰਹਿ ਪਾ ਹੋਰ ਦੋ ਚਾਰ ਦਿਨ। ਇਹ ਤੇ ਇੱਕ ਹੋਰ ਡਿਮਾਂਡਾਂ ਪਾਈ ਫਿਰਦੀ ਚੈਨਾਂ ਦੀਆਂ। ਨਵੀਂ ਕਹਦੇ ਤੇ ਗੱਲ ਹੀ ਕੋਈ ਨਹੀਂ ਲਿਆਦਾ ਹੁਣੇ, ਪਰ ਉਹਦੇ ਗਲੋਂ ਲਵਾ ਕੇ ਇਹਦੀ ਗੱਲ ਪਾਉਣੀ, ਇਹ ਤੇ ਗੁਰੂਆ ਬਿੱਲੀ ਦੇ ਗਲ ਘੰਟੀ ਬੰਨਣ ਵਾਲਾ ਹਿਸਾਬ ਹੋ ਗਿਆ। ਕੀ ਕਰਾਂ ਯਾਰ, ਉਹਨੂੰ ਸਮਝ ਨਹੀਂ ਆਉਂਦੀ ਹੁਣ। ਮੰਮੀ, ਆਹ ਕੀ ਨਵਾਂ ਹੀ ਜੱਬ ਪਾਇਆ ਤੁਸੀਂ ਮੇਰੇ ਭਾਦਾ ਹੁਣ ਹੈ।
ਕੀ ਹੋ ਗਿਆ?
ਹੋਰ ਕੀ ਆ, ਆਪਣੇ ਘਰ ਨਿੱਤ ਕੋਈ ਨਾ ਕੋਈ ਸਿਆਪਾ ਪਿਆ ਰਹਿੰਦਾ ਵਾ। ਜਦੋਂ ਦਾ ਮੇਰਾ ਵਿਆਹ ਹੋਇਆ ਨਾ, ਉਹ ਦਿਨ ਗਿਆ ਤੇ ਆਹ ਦਿਨ ਆਇਆ ਜੀ। ਇੱਥੇ ਕੋਈ ਨਾ ਕੋਈ ਜੱਬ ਪਿਆ ਹੀ ਰਹਿੰਦਾ, ਕੋਈ ਨਾ ਕੋਈ ਨਵੇਂ ਤੋਂ ਨਵਾਂ ਹੀ ਸਿਆਪਾ ਇੱਥੇ। ਹੁਣ ਮੈਂ ਤੁਹਾਨੂੰ ਕੀ ਦੱਸਾਂ ਹੋਇਆ, ਤਾਂ ਉਹੀ ਤੇ ਦੱਸਣ ਲੱਗਾ ਵਾਂ।
ਹੋਇਆ ਕੀ ਐ?
ਆਹ ਇੱਕ ਵਾਰੀ ਨਵੀਂ ਲੈ ਕੇ ਆਂਦੀ ਹੁਣ ਹੋਰ ਹੈ। ਇਹ ਮੈਨੂੰ ਇਹ ਨਵੀਆਂ ਡਿਮਾਂਡਾਂ ਕਰਨ ਦੀ, ਮੈਂ ਦੱਸ ਕੀ ਕਰਾਂ ਇਹਦਾ।
ਉਹੀ ਤੇ ਮੈਂ ਵੀ ਸੋਚਣ ਡਈ ਆ, ਹੋਰ ਮੈਂ ਕੀ ਸੋਚਣ ਡਈ ਆਂ? ਉਹਦੇ ਬਾਰੇ ਮੈਂ ਸੋਚਣ ਡਈ ਆਂ।
ਮੰਮੀ, ਇੱਕ ਤੁਸੀਂ ਆਹ ਮੇਰੇ ਤੋਂ ਬਹੁਤ ਕੰਮ ਗਲਤ ਕੀਤਾ ਜੇ ਇਹਦਾ। ਆ ਜਿਹੜਾ ਨਾ ਸ਼ੰਮੀ ਦੇ ਗਲ ਟਾਂਕਾ ਲਵਾ ਕੇ ਚੇਨ ਪਵਾ ਦਿੱਤੀ ਜੇ ਨਾ, ਇਹ ਬਹੁਤ ਗਲਤ ਕੀਤਾ ਜੇ ਤੁਸੀਂ, ਸੱਚੀ ਦੱਸਾਂ ਮੈਂ।
ਤਾਂ ਕੀ ਕਰਦੀ ਫਿਰ? ਉਹ ਮੇਰਾ ਪਿੱਛਾ ਨਹੀਂ ਛੱਡਣ ਡਈ, ਬਾਰ-ਬਾਰ ਮੈਨੂੰ ਆਂਦੀ ਸੀ, ਮੈਂ ਤੰਗ ਆ ਗਈ ਹਾਂ ਉਹਦੀ ਬੋਲੀ ਚੋਂ। ਮੈਂ ਬਾਰ-ਬਾਰ ਨਾ ਕਰਦੀ ਹਾਂ, ਬਾਰ-ਬਾਰ ਮੇਰੇ ਕੋਲ ਆਉਂਦੀ ਸੀ, ਬਾਰ-ਬਾਰ ਮੈਨੂੰ ਟਾਂਕਾ ਲਵਾ ਦਿਓ, ਮੈਨੂੰ ਟਾਂ- ਕੀ ਕਰਦੀ ਫਿਰ? ਦੱਸ, ਕੋਈ ਰਸਤਾ ਦੱਸ ਮੈਨੂੰ।
ਲੈ ਫਿਰ ਤੁਸੀਂ ਆਪਦੇ ਗਲੋਂ ਜੱਬ ਲਾ ਕੇ ਤੇ ਮੇਰੇ ਗਲ ਪਾ ਦਿੱਤਾ ਏ। ਆ ਮੰਮੀ, ਆ ਜਿਹੜੀ ਨਵੀਂ ਆਈ ਹੈ ਨਾ, ਇਹ ਕਹਿੰਦੀ ਹੈ ਜਿਹੜੀ ਸ਼ੰਮੀ ਦੇ ਗਲ ਚੇਨ ਪਈ ਹੈ ਨਾ, ਮੈਨੂੰ ਉਹ ਚਾਹੀਦੀ ਆ। ਮੈਂ ਕਿਹਾ ਤੈਨੂੰ ਮੈਂ ਬਹੁਤੀ ਗੱਲ ਤੇ ਨਵੀਂ ਲੈ ਦੇਣਾ, ਕਿਹੜੀ ਗੱਲ ਆ? ਕਹਿੰਦੀ ਨਾ, ਜਿਹੜੀ ਉਹਦੇ ਗਲ ਪਾਈ ਹੈ ਨਾ, ਮੈਂ ਉਹ ਹੀ ਲਵਾਉਣੀ ਜੇ ਤੇ ਉਹ ਮੇਰੇ ਸਾਹਮਣੇ ਪਵਾ ਦੇ। ਤੇ ਨਾਲੇ ਪਤਾ ਮੈਨੂੰ ਗੱਲ ਸੁਣੋ, ਮੈਨੂੰ ਪਤਾ ਕੀ ਕਹਿੰਦੀ ਹੈ? ਅੱਜ ਗਈ ਨਾ ਪੇਕੇ ਗਈ ਕਿਤੇ ਅੱਜ, ਕਹਿੰਦੀ ਉਹਨੂੰ ਫੋਨ ਕਰਕੇ ਕਹਿ ਕਿ ਤਿੰਨ ਚਾਰ ਦਿਨ ਨਾ ਆਵੇ ਇੱਥੇ। ਮੈਂ ਉਹਨੂੰ ਦੱਸ ਕਿੱਦਾਂ ਕਰਾਂ, ਇੱਕ ਦਿਨ ਲਈ ਮਹਾਂ ਗੱਡੀ ਜੇ ਕਰੂੰ ਕਿਤੇ।
ਇਹ ਤੇ ਮੈਂ ਕਹਿ ਕੇ ਉਹਨੂੰ ਭੇਜਿਆ ਹੀ ਸੀ ਵੀ ਦੋ ਤਿੰਨ ਦਿਨ ਲਾ ਵੀ ਹੋਵੇ ਭਾਵੇਂ।
ਉਹ ਰਹਿੰਦੀ ਪਰ ਕਿਤੇ, ਤੈਨੂੰ ਪਤਾ ਤਾਂ ਹੈਗਾ ਵਾ।
ਹੈਂ, ਮੇਰੀ ਸੁਣ ਗੱਲ, ਹੁਣ ਦੋਵੇਂ ਤੋਂ ਸਾਡੇ ਕੋਲ ਹੀ ਆ ਹਨਾ। ਹੁਣ ਆਪਾਂ ਤੈਨੂੰ ਪਤਾ ਵੀ ਸ਼ੰਮੀ ਨੂੰ ਕੱਢਣਾ ਵਾ ਤੇ ਉਹਨੂੰ ਆਪਾਂ ਰੱਖਣਾ ਵਾ। ਕਿਉਂ, ਤੇਰਾ ਇਰਾਦਾ ਇਹੋ ਹੀ ਆ ਨਾ?
ਮੰਮੀ, ਉਹ ਤੇ ਗੱਲ ਤੁਹਾਡੀ ਸਹੀ ਸਹੀ ਆ, ਪਰ ਇੱਕੇ ਦਮ ਕਿੱਦਾਂ ਘਰੋਂ ਕੱਢਦੀ ਉਹਨੂੰ? ਕੋਈ ਤੁਸੀਂ ਦੱਸੋ ਨਾ ਮੈਨੂੰ, ਕੋਈ ਗੱਲ ਦੱਸੋ, ਸਕੀਮ ਦੱਸੋ ਕਿੱਦਾਂ ਕੱਢਦਾ। ਜਦ ਫੜ ਕੇ ਸਿੱਧਾ ਗੁੱਤੋਂ ਫੜ ਕੇ ਕੱਢਦਾ ਵੀ ਹਾਂ ਨਿਕਲ ਇੱਥੋਂ ਘਰੋਂ ਬਾਹਰ।
ਜੇ ਗੁੱਤੋਂ ਫੜ ਕੇ ਕੱਢਣਾ, ਗੁੱਤੋਂ ਫੜ ਕੇ ਕੱਢਣਾ ਹੁੰਦਾ ਉਦੋਂ ਤੇ ਨਾ ਕੱਢ ਦਿੰਦੇ।
ਗਾਲੇ ਨਾ ਪੈਣਗੇ ਉਹਨਾਂ ਦੇ ਘਰ ਦੇ।
ਕੋਈ ਸਕੀਮ ਲੜਾ, ਕੋਈ ਦੱਸ ਮੈਨੂੰ ਵੀ ਵੀ ਮੰਮੀ ਇਸ ਤਰ੍ਹਾਂ ਕਰ ਲਈਏ।
ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਤਾਂ ਲਈ ਸੋਚਦਾ ਪਿਆ ਪਿਆ ਵੀ ਇਹਨੂੰ ਕੱਢਾਂ ਕਿੱਦਾਂ। ਇੱਕ ਉਹ ਤੇਰੇ ਬੰਨੇ ਉਹ ਡਿਮਾਂਡਾਂ ਕਰਨ ਲੱਗ ਪਈ ਆ, ਉਹ ਤੇ ਟਿਕਣ ਹੀ ਨਹੀਂ ਦਿੰਦੀ, ਤੇ ਉਹ ਕਹਿੰਦੀ ਵੀ ਹੁਣੇ ਘਰ ਜਿਹੜਾ ਕੰਮ ਕਰਨ ਵਾਲਾ ਵਾ।
ਤੇ ਫਿਰ ਤੂੰ ਉਹਨੂੰ ਥੋੜਾ ਦੱਬ ਕੇ ਰੱਖ ਨਾ, ਉਹਨੂੰ ਕਹ ਚੁੱਪ ਕਰਕੇ ਬਹਿ ਜਾ, ਜੇ ਮੈਂ ਸੋਚਣ ਡਿਆ ਵਾਂ ਕਰੂੰਗਾ ਤੇ ਫਿਰ ਤੇਰਾ ਵੀ ਕਰੂੰਗਾ, ਅਜੇ ਹੁੰਦਿਆਂ ਨੀ ਤੇਰਾ ਕੁਛ ਕਰਨਾ ਮੈਂ।
ਕਿੱਦਾਂ ਦੱਬਾਂ? ਉਹ ਪਤਾ ਕੀ ਉਹ ਪਤਾ ਕੀ ਕਹਿੰਦੀ ਆ? ਉਹ ਕਹਿੰਦੀ ਜੇ ਤੂੰ ਇਦਾਂ ਦਾ ਕੰਮ ਕਰਨਾ ਮੈਨੂੰ ਉਦੋਂ ਸੱਦ ਲੈਂਦੇ, ਮੈਨੂੰ ਪਹਿਲਾਂ ਕੋਈ ਸੱਦ ਲਿਆ। ਤਾਂ ਮੈਂ ਕਿਹਾ ਜਿਹੜੀ ਤੇਰੀ ਲੱਗਦੀ ਕੋਲ ਵਿਚੋਲੀ ਆ, ਉਹ ਆਣ ਕੇ ਪਹਿਲਾਂ ਬੈਠੀ, ਮੈਂ ਤਾਂ ਹੁਣੇ ਛੱਡ ਕੇ ਜਾਣੀ ਕੁੜੀ, ਮੈਂ ਦੱਸ ਕੀ ਕਰਾਂ?
ਉਹ ਛੱਡ ਕੇ ਗਈ ਆ। ਜੱਬ ਵੀ ਉਹ ਪਾ ਗਈ ਨਾ, ਅੱਜ ਲਿਆਂਦੀ ਹੁੰਦੀ ਪਹਿਲੋਂ ਤੇ ਨਾ ਇਹ ਜੱਬ ਪੈਂਦਾ। ਟਾਈਮ ਨਾਲ ਸੱਦ ਦੇ, ਟਾਈਮ ਨਾਲ ਸਾਰੇ ਕੰਮ ਹੋ ਜਾਣੇ ਸੀ।
ਪਰ ਜੋ ਵੀ ਆ ਮੰਮੀ, ਹੁਣ ਚੱਲ ਛੱਡੋ, ਉਹ ਤੇ ਗੱਲ ਜੋ ਆਈ ਗਈ ਹੁਣ, ਪਰ ਹੁਣ ਆਪਣਾ ਕੁਛ ਨਾ ਕੁਛ ਤੇ ਕਰਨਾ ਪੈਣਾ ਵਾ। ਕਰੇ
ਹੁਣ ਤੂੰ ਹੀ ਹੱਲ ਕੱਢਣਾ, ਮੈਂ ਤੈਨੂੰ ਕੀ ਦੱਸਾਂ ਦੱਸ।
ਮਾਤਾ, ਮੈਂ ਹੁਣ ਦੱਸ ਕੀ ਕਰਾਂ? ਇਹ ਵਕਤ ਮੇਰੇ ਗੱਲ ਤੁਸੀਂ ਪਾਇਆ ਜੇ, ਇਹ ਮੈਨੂੰ ਕੱਢ ਹੁਣ, ਮੈਂ ਦੱਸ ਇਹਦਾ ਕੀ ਕਰਾਂ ਹੁਣ? ਮੇਰੀ ਗੱਲ ਸੁਣ, ਤੁਹਾਨੂੰ ਪਤਾ ਮੈਂ ਉਹਨੂੰ ਥੋੜੀ ਛੱਡਣਾ ਚਾਹਣਾ ਹਾਂ। ਮੈਂ ਕਿਹਾ ਚੱਲ ਜਿੱਦਾਂ ਵੀ ਰਹੀ ਜਾਂਦੀ ਰਹੀ ਜਾਂਦੇ, ਜੋ ਮੇਰੀ ਕਿਸਮਤ ਹੁਣ ਹੈ। ਹੁਣ ਤੁਸੀਂ ਕਹਿਣ ਦੇ ਜੇ, ਹੁਣ ਮੈਂ ਦੱਸ ਕੀ ਕਰਾਂ?
ਤੇ ਮੈਂ ਤਾਂ ਤੇਰਾ ਭਲਾ ਹੀ ਸੋਚਿਆ ਸੀ ਵੀ ਚੱਲ ਬੱਚਾ ਨਹੀਂ ਹੁੰਦਾ, ਦੂਜੀ ਲਿਆਉਂਗੀ, ਬੱਚਾ ਹੋ ਜਾਏਗਾ, ਤੇਰਾ ਵੀ ਘਰ ਵਸ ਜਾਏਗਾ, ਤੂੰ ਵੀ ਧੀਆਂ ਪੁੱਤਾਂ ਵਾਲਾ ਹੋ ਜਾਏਗਾ। ਮੈਂ ਕਿ ਤੇਰਾ ਮਾੜਾ ਸੋਚਿਆ ਸੀ?
ਪਰ ਮੇਰੀ ਗੱਲ ਸੁਣ, ਮੰਨਦਾ ਤੇਰੇ ਮਾੜਾ ਸੋਚਿਆ ਨਹੀਂ ਆ, ਪਰ ਕਿਸੇ ਬੰਨੇ ਲੱਗ ਜਾਂਦੀ ਤੇ ਫੇਰ ਹੀ ਨਹੀਂ ਲਿਆਉਂਦੇ ਨਾ। ਆ ਹੁਣ ਲਿਆ ਕੇ ਸਿਰ ਤੇ ਬਿਠਾਤੀ, ਹੁਣ ਇਹਦਾ ਕੀ ਕਰਾਂ ਮੈਂ ਦੱਸ ਹੁਣ?
ਤੇ ਹੁਣ ਤੇ ਉਹਦਾ ਸਿਆਪਾ ਹੋ ਗਿਆ ਨਾ ਵੀ ਉਹ ਪਹਿਲੋਂ ਛੱਡ ਗਈ। ਤੂੰ ਮੈਨੂੰ ਬੋਲੀ ਜਾਣ ਡਿਆ।
ਤੇ ਹੁਣ ਦੱਸ ਕਰਨਾ ਕੀ ਆ? ਹੁਣ ਤੁਹਾਨੂੰ ਹੀ ਬੋਲਣਾ, ਜਿਹੜੇ ਜੱਬ 'ਚ ਪਾਇਆ ਕੱਢੋ ਵੀ ਤੁਸੀਂ ਮੈਨੂੰ ਹੁਣ।
ਉਹ ਨਾ ਛੱਡਦੀ ਤੇ ਨਾ ਅੱਜ ਜੱਬ ਪੈਂਦੇ।
ਮੈਨੂੰ ਪਤਾ ਕੀ ਸੌ ਸੌ ਬਹਾਨੇ ਲਾਉਣੇ ਪੈਂਦੇ, ਮੈਂ ਕਿਤੇ ਦੁਕਾਨ ਤੇ ਆ, ਮੈਂ ਕਿਤੇ ਇੱਥੇ ਆ, ਮੈਂ ਉਹ ਆ। ਮੈਨੂੰ ਕਰ ਮਾਤਾ ਕੁਛ ਨਾ ਕੁਛ ਸੋਚ ਮੈਨੂੰ ਕਰ।
ਕੋਈ ਗੱਲ ਨਹੀਂ, ਸੋਚ ਲੈਨੇ ਆ। ਕੋਈ ਗੱਲ ਨੀ, ਕਾਹਲਾ ਨਾ ਪਾਓ ਹੁਣ ਤੂੰ ਵੀ, ਹੋ ਜਾਊਗਾ ਹਲੇਮੀ ਨਾਲ ਸਾਰਾ ਕੁਛ।
ਮੰਮੀ, ਹੁਣ ਦੱਸ ਮੈਂ ਕੀ ਕਰਾਂ? ਸ਼ਮੀ ਗਈ ਪੇਕੇ ਆਇਆ, ਉਹਨੇ ਨੇ ਸ਼ਾਮਾਂ ਨੂੰ ਮੋੜਨਾ ਵਾ ਹੈ, ਤੇ ਆ ਮੇਰੇ ਪਿੱਛੇ ਪਈ ਆ। ਇਹ ਕਹਿੰਦੀ ਉਹਨੂੰ ਕਿਹਾ ਵੀ ਚਾਰ ਤਿੰਨ ਚਾਰ ਦਿਨ ਲਾ ਕੇ ਆ ਹੁਣ ਉੱਥੇ। ਹੁਣ ਮੈਂ ਦੱਸ ਕੀ ਕਰਾਂ? ਇਹ ਤੂੰ ਜਾਣੇ ਤੇਰਾ ਕੰਮ ਜਾਣੇ, ਮੈਨੂੰ ਨਹੀਂ ਪਤਾ ਬਹੁਤਾ। ਹੁਣ ਤੂੰ ਕਰ ਫੋਨ ਤੇ ਜੋ ਕਰਨਾ ਹੀ ਆਪੇ ਹੁਣ। ਆਹੋ।
ਕਮਲਿਆ, ਫਸੀ ਤੇ ਮੈਂ ਵੀ ਪਈ ਆ, ਤੇਰੇ ਚੱਲਦੇ ਮੈਂ ਵੀ ਫਸ ਗਈ ਆ, ਤੇਰੇ ਵਾਸਤੇ ਹੀ ਕਰਨ ਡਈ ਆ, ਮਗਰ ਹੁਣ ਮੈਂ ਇਹੋ ਜਿਹੀ ਦੁਬਿਧਾ 'ਚ ਫਸੀ ਆ ਨਾ, ਮੇਰੇ ਕੋਲ ਨਿਕਲਣ ਰਾਹ ਨਹੀਂ ਹੈਗਾ, ਤੇ ਕਰਾਂ ਤੇ ਕਰਾਂ ਕੀ?
ਬੰਦ। ਸ਼ਮੀ, ਇੱਧਰ ਹੀ ਆ ਜਾ।
ਆ ਗਏ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਲੇਟ ਹੋ ਗਏ, ਕਦੋਂ ਦੀ ਵੇਟ ਕਰਨ ਡਏ ਸੀ ਤੁਹਾਡੀ।
ਆ ਵੀਰੇ ਨੂੰ ਇੱਕ ਦੋ ਕੰਮ ਸੀ, ਮੈਂ ਤਾਂ ਘਰੋਂ ਸਗੋਂ ਟਾਈਮ ਨਾਲ ਹੀ ਆ ਗਈ ਸੀ। ਸਤਿ ਸ਼੍ਰੀ ਅਕਾਲ ਭਾਬੀ।
ਕੀ ਹਾਲ ਹੈ?
ਮੈਂ ਤਾਂ ਸਗੋਂ ਘਰ ਦੇ ਕੰਮ ਹੀ ਛੱਡ ਆਈ ਤੇ ਆ ਵੀਰੇ ਨੂੰ ਇੱਕ ਅੱਧਾ ਕੰਮ ਸੀ।
ਨਹੀਂ, ਤੂੰ ਕਰ ਆਉਣਾ ਸੀ ਕੰਮ ਦੋ ਕੁ ਜਿਹੜੇ ਰਹਿ ਗਏ ਤੇਰੇ।
ਪਾਣੀ।
ਇੱਥੇ ਆਈ ਤੇ ਤਾਂ ਵੀ ਧਿਆਨ ਕੰਮ 'ਚ।
ਆਪ ਹੀ ਮੈਨੂੰ ਕਹਿੰਦੀ ਦਸ ਮਿੰਟ ਲੇਟ ਆਏ ਹੋ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਤੁਸੀਂ ਪਾਣੀ ਪੀਣਾ?
ਨਹੀਂ, ਮੈਂ ਨਹੀਂ ਪਾਣੀ ਪੀਣਾ।
ਹੋਰ ਸੁਣਾਓ, ਠੀਕ ਠਾਕ?
ਬਹਿ ਜਾਓ, ਮੈਂ ਪਾਣੀ ਲਿਆਵਾਂ।
ਹਾਂ, ਸਭ ਠੀਕ ਹੈ। ਲੱਕੀ, ਟਾਈਮ ਬੜਾ ਲਾਤਾ ਈ।
ਉਹ ਥੋੜਾ ਜਿਹਾ ਕੰਮ ਸੀ ਤਾਂ ਕਰਕੇ। ਤੇ
ਤੇ ਉਹਨੂੰ ਘਰ ਛੱਡ ਜਾਂਦਾ ਤੇ ਤੂੰ ਕੰਮ ਨਿਬੇੜਦਾ ਰਹਿੰਦਾ।
ਨਹੀਂ, ਉਹ ਕੰਮ ਬੜਾ ਜ਼ਰੂਰੀ ਸੀ ਤੇ ਉਧਰੋਂ ਹੋ ਕੇ ਤੇ ਫਿਰ ਮੈਂ ਇੱਧਰ ਇਹਨੂੰ ਨਾਲ ਹੀ ਲੈ ਆਇਆ।
ਚਲੋ, ਪਾਣੀ ਪੂਣੀ ਪਿਆਓ।
ਮੇਰੀ ਗੱਲ ਸੁਣ, ਸੱਸ ਠੀਕ ਸੀ ਨਾ?
ਹਾਂਜੀ।
ਸੱਸ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਾ, ਮੈਂ ਅੰਦਰ ਕਿੱਥੇ ਗਿਆ ਵਾਂ, ਮੈਂ ਬਾਹਰੋਂ ਬਾਹਰੋਂ ਹੀ ਬਿਠਾ ਕੇ ਲਿਆਂਦਾ ਵਾ।
ਹਾਂ।
ਭੂਆ ਜੀ, ਉਹ ਤੇ ਘਰੇ ਨਹੀਂ ਸੀ ਹੈਗੇ ਮੰਮੀ ਜੀ, ਅੱਜ ਕੰਮ ਗਏ ਸੀ ਉਹ ਕਿਤੇ।
ਅੱਛਾ। ਠੀਕ ਆ।
ਚਾਚੀ ਜੀ, ਤੁਸੀਂ ਕਿੱਦਾਂ ਦਾ ਮੂੰਹ ਬਣਾਇਆ ਵਾ?
ਉਹ ਕਿਹੜੇ ਕੰਮ ਉਹ ਕਿਹੜੇ ਕੰਮ ਗਈ ਸੀ?
ਕੋਈ ਗੱਲ ਆ?
ਮੈਂ ਕੁਛ ਨਹੀਂ ਪੁੱਛਿਆ, ਮੈਂ ਸਿਰਫ ਬਾਹਰੋਂ ਗੇਟ ਤੋਂ ਹੀ ਬਿਠਾ ਕੇ ਤੇ ਸਿੱਧਾ ਘਰ ਲਿਆਂਦਾ।
ਮੇਰੀ ਗੱਲ ਸੁਣ, ਸਿਮਰਤ ਨੇ ਤੇ ਨੀ ਪੁੱਛਿਆ ਵੀ ਤੂੰ ਜਾਣ ਲੱਗੀ ਕੀ ਗੱਲ?
ਅੱਛਾ।
ਉਹਦਾ ਵੀ ਦਿਲ ਕਰਦਾ ਹੁਣ ਆਉਣ ਨੂੰ।
ਸਿਮਰਨ ਠੀਕ ਸੀ? ਤੇ ਸੁਖਮਨ?
ਹਾਂਜੀ ਚਾਚੀ ਜੀ, ਠੀਕ ਹੈ। ਸੁਖਮਨ ਨਾ ਸੁੱਤੀ ਹੋਈ ਸੀ।
ਤੇ ਲੈਣਾ ਸੀ ਸੁਖਮਨ ਨੂੰ ਨਾਲ।
ਭੈਣ ਜੀ ਮੇਰੀ ਗੱਲ ਸੁਣੋ, ਆ ਸੁਖਮਨ ਦਾ ਵੀ ਫੇਰਾ ਪਵਾਵੋ। ਹਾਂ, ਆ ਤੁਸੀਂ ਪਵਾਉਂਦੇ ਹੀ ਨਹੀਂ ਜੇ। ਹੈਂ, ਉਹ ਬੱਚਾ ਪਹਿਲੀ ਵਾਰੀ ਨਾਨਕੇ ਤੇ ਆਵੇ। ਉਹ ਹੈ।
ਕੰਮ ਕਾ ਉਹ ਜਿਹੜਾ ਕਿ ਹੈਗਾ ਕਰਨ।
ਕੋਈ ਨਹੀਂ, ਪਵਾ ਲੈਨੇ ਚਾਚੀ ਜੀ ਫੇਰਾ ਵੀ।
ਭੂਆ ਜੀ, ਕੋਈ ਗੱਲ ਆ? ਸਾਰਿਆਂ ਦੇ ਮੂੰਹ ਕਾਹਤੋਂ ਉਤਰੇ ਪਏ ਨੇ?
ਕੋਈ ਨਹੀਂ ਸ਼ੰਮੀ, ਬੈਠ, ਤੈਨੂੰ ਦੱਸ ਦਿੰਦੇ ਆ।
ਮੂੰਹ ਮੱਚ ਗਏ ਨੇ।
ਆ ਝੂਠਾ ਝੂਠਾ ਹੱਸੀ ਜਾਣ ਡਏ ਨੇ।
ਮੈਨੂੰ ਤੇ ਸ਼ੰਮੀ ਕੋਈ ਗੱਲ ਦਾ ਨਹੀਂ ਪਤਾ, ਤੈਨੂੰ ਤੇ ਮੰਮੀ ਨੇ ਸੱਦਿਆ ਵਾ।
ਪਹਿਲਾਂ ਉਹਨੂੰ ਚਾਹ ਚੁ ਤੇ ਪਿਆ ਲਓ।
ਖਲੋ ਜਾ ਹੁਣ।
ਆਂਦੇ ਕਹਾਣੀ ਸ਼ੁਰੂ ਕਰ ਲਈ ਆ।
ਚਾਹ ਘਰੋਂ ਪੀ ਕੇ ਵੀਰ ਨੂੰ ਪਿਆ ਕੇ ਮੈਂ ਤੁਰੀ ਆ। ਦੋ ਮਿੰਟ।
ਉਹ ਵੀਰ ਤੇ ਅੰਦਰ ਹੀ ਨਹੀਂ ਗਿਆ।
ਭਾਬੀ,
ਤੇ ਬਾਹਰ ਬਾਹਰ ਆ ਗਏ ਜੇ।
ਹਾਂ, ਬਾਹਰੋਂ ਹੀ ਲੈ ਕੇ ਆਇਆ ਵਾਂ।
ਮੇਰੀ ਗੱਲ ਤੇ ਸੁਣ, ਸੱਚੀ ਥੱਕ ਗਈ ਆ, ਚਾਹ ਦਾ ਕੱਪ ਤੇ ਲਿਆ ਦੇ।
ਚੱਲ।
ਚਲ ਪੀਣੀ ਹੈ ਚਾਹ?
ਚੱਲ ਜਾ, ਚਾਹ ਬਣਾ ਕੇ ਲਿਆ।
ਚਲੋ ਫਿਰ ਬਾਅਦ ਚ ਗੱਲ ਕਰ ਲਈ, ਮੈਂ ਚਾਹ ਲਿਆਉਣੀ ਆ।
ਚੱਲ
ਨਾ ਤੇਰਾ ਵਿੱਚ ਬਹਿਣਾ ਜ਼ਰੂਰੀ ਹੈ ਫਿਰ? ਤੂੰ ਚਾਹ ਲਿਆ ਜਾ।
ਮੈਂ ਚਾਹ ਦੇ ਕੇ ਚੱਲ ਜਾਂਦੀ ਆ।
ਚੱਲ ਕੋਈ ਨੀ, ਚਾਹ ਬਣਾ ਲਿਆ, ਆਪਾਂ ਗੱਲ ਸ਼ੁਰੂ ਕਰ ਲੈਂਦੇ।
ਮੈਂ ਸ਼ੰਮੀ ਕੋ ਪੁੱਛ ਲੈਣੀ ਬਾਅਦ ਚ।
ਸ਼ਮੀ, ਤੂੰ ਹੁਣ ਆਈ ਏ, ਸੱਸ ਨੂੰ ਪਤਾ?
ਨਹੀਂ ਚਾਚੀ ਜੀ, ਉਹ ਘਰੇ ਨਹੀਂ ਸੀ ਹੈਗੇ ਤੇ ਮੈਂ ਇਹਨਾਂ ਨੂੰ ਦੱਸ ਕੇ ਆਈ ਆ।
ਕੀ ਕਹਿੰਦਾ ਸੀ?
ਸਿਮਰਤ ਨੂੰ ਪਤਾ ਹੈ, ਸਭ ਨੂੰ ਪਤਾ ਹੈ। ਨਹੀਂ ਸੱਚ, ਮੰਮੀ ਵੀ ਘਰੇ ਸੀ ਉਦੋਂ, ਬਾਅਦ ਵਿੱਚ ਗਏ ਨੇ।
ਤੇ ਕੀ ਕਹਿੰਦੇ ਆ, ਰਾਣਾ ਕੀ ਕਹਿੰਦਾ ਸੀ, ਚਲੀ ਜਾ?
ਹਾਂਜੀ, ਕਹਿੰਦੇ ਸੀ ਹੋਇਆ ਆ ਜੀ ਛੇਤੀ।
ਲੈ, ਮੇਰੀ ਗੱਲ ਸੁਣੋ।
ਅੱਛਾ, ਕਿਆ ਛੇਤੀ ਆ ਜੀ।
ਨਹੀਂ ਨਹੀਂ, ਕਹਿੰਦੇ ਸੀ ਜੇ ਰਹਿਣਾ ਇੱਕ ਅੱਧਾ ਦਿਨ ਰਹਿ ਲਈ।
ਹੂੰ।
ਤੇ ਮੈਂ ਆਪ ਹੀ ਕਹਿਤਾ, ਮੈਂ ਕਿਹਾ ਸ਼ਾਮੀ ਨਾ ਮੈਂ ਆ ਜਾਣਾ ਵਾ। ਕਹਿੰਦੇ ਠੀਕ ਆ, ਜਿਵੇਂ ਤੇਰੀ ਇੱਛਾ।
ਮੈਂ ਤੇ ਸ਼ੰਮੀ ਨੂੰ ਕਿਹਾ ਸੀ ਵੀ ਰਾਣਾ ਛੱਡ ਜੂਗਾ, ਪਰ ਰਾਣਾ ਕੋਲ ਟਾਈਮ ਨਹੀਂ ਗਾ ਸੀ।
ਆਹੋ, ਕਹਿੰਦੇ ਤੂੰ ਕਿਹਾ ਮੈਨੂੰ ਫੋਨ ਕਰਤਾ ਉਹਨੇ।
ਆ ਇਹਨੇ ਫਿਰ ਮੈਨੂੰ ਫੋਨ ਕਰਤਾ।
ਰਾਣਾ ਅੱਜ ਕੱਲ ਜ਼ਿਆਦਾ ਬਿਜ਼ੀ ਨਹੀਂ ਹੋਣ ਲੱਗ ਪਿਆ?
ਭਾਜੀ, ਅਸਲ 'ਚ ਗੱਲ ਇਹ ਆ ਕਿ ਉਹਨਾਂ ਦਾ ਨਾ ਕੋਈ ਗਾਹਕ ਲੱਗਦਾ ਪਿਆ ਸੀ ਗੱਡੀ ਦਾ, ਤੇ ਉਹ ਕਹਿੰਦੇ ਜੇ ਮੈਂ ਤੇਰੇ ਨਾਲ ਚੱਲ ਗਿਆ ਨਾ ਤੇ ਮੈਨੂੰ ਸੱਠ ਸੱਤਰ ਹਜ਼ਾਰ ਦਾ ਨੁਕਸਾਨ ਹੋ ਜਾਣਾ ਵਾ, ਤੇ ਇਸ ਕਰਕੇ ਜਾ ਤੂੰ ਕੱਲੀ ਹੋਇਆ, ਨਹੀਂ ਤਾਂ ਉਹਨਾਂ ਨੇ ਮੇਰੇ ਨਾਲ ਹੀ ਆਉਣਾ ਸੀ। ਮੈਂ ਤੇ ਆਪ ਮੈਨੂੰ ਗੁੱਸਾ ਚੜ ਗਿਆ, ਮੈਂ ਕਿਹਾ ਕਿੰਨੀ ਵਾਰ ਮੈਂ ਗਈ ਆ ਤੇ ਕਿੰਨੀ ਵਾਰ ਆਈ ਆ, ਤੇ ਤੁਸੀਂ ਨਾਲ ਹੀ ਨਹੀਂ ਜਾਂਦੇ ਹੁਣ ਮੇਰੇ। ਤੇ ਕਹਿੰਦੇ ਨਹੀਂ ਤੂੰ ਆ ਹੋਇਆ, ਅਗਲੀ ਵਾਰੀ ਮੈਂ ਪੱਕਾ ਤੇਰੇ ਨਾਲ ਜਾਊਂਗਾ।
ਕਿੰਨੇ ਕੁ ਦਿਨ ਰਹਿਣਾ ਪ੍ਰਾਹੁਣੇ ਨੇ ਸ਼ਮੀ?
ਚਾਚੀ ਜੀ, ਪਤਾ ਨਹੀਂ, ਸ਼ਾਇਦ ਉਹਨਾਂ ਨੇ ਅਜੇ ਰਹਿਣਾ ਆ।
ਕਿਉਂ, ਕਿਹੜੀ ਗੱਲੋਂ?
ਉਹਨਾਂ ਦੇ ਨਾ ਅਹ, ਜਿੱਥੇ ਮੈਰਿਜ ਹੋਈ ਸੀ ਨਾ ਪਹਿਲੇ, ਉੱਥੇ ਕੋਈ ਪ੍ਰੋਬਲਮ ਚੱਲਦੀ ਪਈ ਆ ਤੇ ਪਤਾ ਨਹੀਂ ਡਿਵੋਰਸ ਹੋਇਆ ਵਾ ਕਿ ਲੈਣਾ ਵਾ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ।
ਹੂੰ।
ਤੇ ਤਾਂ ਕਰਕੇ ਉਹ ਨਾ ਇੱਥੇ ਥੋੜੇ ਦਿਨ ਰਹਿਣਾ ਚਾਹੁੰਦੇ ਆ।
ਮੇਰੀ ਗੱਲ ਨਾ ਧਿਆਨ ਨਾਲ ਸੁਣ ਲਾ, ਆ ਜਿਤਨਾ ਤੇਰੀ ਚਾਚੀ ਤੇ ਜਿਤਨਾ ਤੇਰਾ ਵੀਰਾ ਕਹਿੰਦਾ ਨਾ, ਉਹ ਕੰਨ ਖੋਲ ਕੇ ਗੱਲ ਸੁਣ।
ਫਿਰ
ਦੱਸੋ ਭੈਣ ਜੀ।
ਨਹੀਂ, ਡਿਵੋਰਸ ਲੱਕੀ ਉਹਨੇ ਲੈਣਾ ਤੇ ਉਹਦਾ ਇੱਥੇ ਰਹਿਣ ਦਾ ਕੀ ਮਤਲਬ ਬਣਦਾ? ਡਿਵੋਰਸ ਲੈਣਾ ਤਾਂ ਆਪਣੇ ਘਰ ਜਾਵੇ।
ਸ਼ੰਮੀ, ਇੰਨਾ ਚਿਰ ਹੋ ਗਿਆ ਆਈ ਨੂੰ, ਤੂੰ ਕਦੀ ਨਹੀਂ ਪੁੱਛਿਆ ਵੀ ਤੂੰ ਹੈਗੀ ਕੌਣ ਆ, ਕਿੱਥੋਂ ਆਈ ਆ, ਕੌਣ ਰਿਸ਼ਤੇਦਾਰ ਆ?
ਭਾਜੀ, ਮੈਂ ਬੜੀ ਵਾਰ ਪੁੱਛਿਆ ਹੈ ਤੇ ਉਹ ਕਹਿੰਦੇ ਆ ਕਿ ਸਾਡੀ ਦੂਰ ਦੀ ਰਿਸ਼ਤੇਦਾਰ ਆ, ਇਹਨੇ ਚੱਲ ਹੀ ਜਾਣਾ ਵਾ, ਆ ਦੋ ਦਿਨ ਆਈ ਆ।
ਆਹੇ, ਕਿੱਡੀ ਕੁ ਦੂਰ ਦੀ ਆ, ਕਿੱਡੀ ਕੁ ਦੂਰ ਦੀ ਆਪਾਂ ਜਾਂਦੇ ਆ।
ਸ਼ਮੀ, ਕੰਨ ਖੋਲ ਕੇ ਮੇਰੀ ਗੱਲ ਸੁਣ ਲੈ।
ਆਪਣੇ ਨਾ ਰਾਣੇ ਤੇ ਨਜ਼ਰ ਰੱਖਣੀ ਸ਼ੁਰੂ ਕਰ ਦੇ।
ਚਾਚੀ ਜੀ, ਕੋਈ ਗੱਲ ਹੋਈ ਆ? ਤੁਸੀਂ ਕੀ ਬੋਲੀ ਜਾਣ ਡੇ ਹੋ? ਉਹਨਾਂ ਤੇ ਮੈਂ ਕਾਹਤੋਂ ਨਜ਼ਰ ਰੱਖਣੀ ਸ਼ੁਰੂ ਕਰਦਾ? ਕੁਝ ਹੋਇਆ ਏ?
ਤੇ ਇੰਨਾ ਚਿਰ ਰਹਿੰਦੀ ਨੂੰ ਤੇ ਰਾਣੇ ਨੇ ਇੱਕ ਵਾਰੀ ਵੀ ਦੱਸਿਆ ਵਾ ਵੀ ਹੈ ਕੌਣ ਆ?
ਮੈਂ ਮੇਰੀ ਗੱਲ ਕੌੜੀ ਜ਼ਰੂਰ ਇਹਨੂੰ ਲੱਗਣੀ ਆ, ਪਰ ਹੈਗੀ ਬਿਲਕੁਲ ਖਰੀ, ਸੋਨੇ ਵਰਗੀ।
ਚਾਚੀ ਜੀ, ਕੀ ਬੁਝਾਰਤਾਂ ਜੀਆਂ ਪਾਈ ਜਾਣ ਡੇ ਜੇ? ਜੇ ਕੋਈ ਗੱਲ ਆ ਤੇ ਮੈਨੂੰ ਖੁੱਲ ਕੇ ਦੱਸੋ।
ਸੁਣ ਫਿਰ, ਚੁੱਪ ਕਰ। ਕੱਲ ਮੈਂ ਜਸਬੀਰ ਆਪਣੀ ਸਹੇਲੀ ਘਰ ਗਈ ਸਾਂ, ਉਹਨੇ ਮੈਨੂੰ ਕੰਮ ਬੁਲਾਇਆ ਸੀ।
ਹਾਂਜੀ।
ਤੁਸੀਂ ਅੰਦਰ ਮੈਨੂੰ ਦੋਨੋਂ ਜਣੀਆਂ ਪੁੱਛਦੀਆਂ ਪਈਆਂ ਸੀ, ਮੈਂ ਤੁਹਾਨੂੰ ਦੱਸਦੀ ਨਹੀਂ ਸਾਂ ਪਈ। ਉਹਨੇ ਮੈਨੂੰ ਵਿਦ ਪ੍ਰੂਫ ਦਿਖਾਇਆ ਹੀ।
ਕੀ ਦਿਖਾਇਆ ਚਾਚੀ ਜੀ?
ਰਾਣਾ, ਉਹ ਕੁੜੀ ਤੇ ਨਜ਼ਰ ਰੱਖ ਪੂਰੀ ਤੇ ਘਰ ਵਾਲੇ ਨੂੰ ਬੰਨ ਕੇ ਰੱਖ।
ਕੀ ਮਤਲਬ ਤੁਹਾਡਾ?
ਆਪਣਾ ਘਰ ਸੰਭਾਲ ਪਹਿਲਾਂ।
ਹਾਂ, ਮੈਂ ਵੀ ਤੈਨੂੰ ਇਹੋ ਕਹਿਣਾ ਚਾਹਨੀ ਆ ਆ ਤੇਰੇ ਵੀਰੇ ਨੇ ਵੀ ਬੋਲੋ ਤੂੰ ਹੁਣ।
ਮੇਰੇ ਮੇਰੇ ਖੁਦ ਫਰੈਂਡ ਨੇ ਦੱਸਿਆ, ਰਾਣਾ ਤੇ ਜਿਹੜੀ ਕੁੜੀ ਆਈ ਨਵੀਂ, ਅੰਜੂ ਨਾਂ ਨਾ ਉਹਦਾ, ਇਹ ਦੋਵੇਂ ਜਾਣੇ ਪਾਰਕ 'ਚ ਵੇਖਿਆ ਉਹਨਾਂ ਨੇ।
ਹਾਂਜੀ। ਪਾਰਕ 'ਚ?
ਹਾਂ,
ਹਾਂ, ਜਦੋਂ ਤੂੰ ਇੱਥੇ ਰਹਿਣ ਆਈ ਸੀ।
ਪਰ ਭੂਆ ਜੀ, ਮੇਰੇ ਸਾਹਮਣੇ ਤੇ ਉਹ ਕਦੀ ਅੰਜੂ ਦੀਦੀ ਉਹਨਾਂ ਨਾਲ ਕਦੀ ਕਿਤੇ ਗਈ ਨਹੀਂ ਅੱਜ ਤੱਕ।
ਤੇ ਉਹ
ਹੂੰ।
ਨਹੀਂ ਤੇ ਹੁਣ ਤੂੰ ਇੱਧਰ ਆਈ ਏ, ਤੂੰ ਪਿੱਛੇ ਕੈਮਰੇ ਚਲਾ ਆਈ ਏ ਘਰ ਜਿਹੜੇ ਤੇਰੇ ਨਾਲ ਬਿਲਕੁਲ ਚੈੱਕ ਕਰੀ ਜਾਨੀ ਏ ਮਿੰਟ ਮਿੰਟ ਤੇ।
ਨਾਲੇ ਸ਼ੰਮੀ, ਐਵੇਂ ਥੋੜੀ ਤੈਨੂੰ ਰਾਣੇ ਭਾਜੀ ਕਹਿੰਦੇ ਸੀ ਜਾ ਜਾ ਕੇ ਚਾਰ ਦਿਨ ਰਹਿ ਆ। ਕੋਈ ਗੱਲ ਹੈਗੀ ਸੀ ਤੇ ਤਾਂ ਹੀ ਤੈਨੂੰ ਕਹਿਣ ਡਈ।
ਤੇ ਹੁਣ ਅੱਜ ਵੀ ਉਹਨੇ ਕਹਿ ਦਿੱਤਾ
ਅੱਜ ਵੀ ਕਹਿ ਦਿੱਤਾ।
ਵੀ ਦਿਹਾੜੀ ਲਾ ਆ। ਕਿਉਂ ਬਈ?
ਜੇ ਅੱਜ ਕਿਹਾ ਰਾਣੇ ਨੂੰ ਵੀ ਰਾਣਿਆ ਛੱਡ ਜਾ, ਉਹ ਮੰਨਿਆ ਨਹੀਂ ਨਾ ਮੰਨਿਆ। ਤੂੰ ਆਪਣਾ ਘਰ ਨਾ ਖਰਾਬ ਕਰ ਲਈ, ਤੂੰ ਉਹਦੇ ਤੇ ਨਜ਼ਰ ਰੱਖ ਲਾ, ਅਜੇ ਵੀ ਰੱਖ ਲਾ।
ਚਾਚੀ ਜੀ, ਆਹ ਗੱਲ ਸੱਚ ਆ ਜਿਹੜੀ ਤੁਸੀਂ ਦੱਸਣ ਡੇ ਹੋ?
ਬਿਲਕੁਲ ਸਹੀ ਆ, ਬਿਲਕੁਲ ਸਹੀ ਜੇ। ਮੈਂ ਬਿਨਾਂ ਕਹੇ ਗੱਲ ਕਿਸੇ ਭਰੋਸਾ ਨਹੀਂ ਕਰਦੀ। ਮੈਨੂੰ ਉਹਨੇ ਫੋਟੋ ਵਿਖਾਈ, ਉਹ ਇੰਨੀ ਦਿਮਾਗੀ ਉਹ ਨਿਕਲੀ। ਜਸਵੀਰ, ਉਹਨੇ ਉਸੇ ਟਾਈਮ ਫੋਟੋ ਖਿੱਚ ਲਈ। ਮੋਟਰਸਾਈਕਲ ਤੇ ਉਹਦੇ ਨਾਲ ਬੈਠੀ ਸੀ ਆ ਇੰਜ ਫੜ ਕੇ, ਜਿਵੇਂ ਆਪਣੇ ਆਦਮੀ ਨੂੰ ਫੜ ਕੇ ਬੈਠੇ ਹੋਈਦਾ। ਉਹ ਕਹਿੰਦੀ ਇਹ ਤੇ ਉਹਨਾਂ ਦਾ ਜਵਾਈ ਹੈ ਤੇ ਕੁੜੀ ਕੌਣ ਹੈ ਨਾਲ? ਤੇ ਉਹਨੇ ਵੇਖਿਆ, ਫਿਰ ਉਹ ਗਏ ਕਿਸੇ ਰੈਸਟੋਰੈਂਟ 'ਚ।
ਹਾਏ ਰੱਬਾ, ਇੱਥੋਂ ਤੱਕ ਗੱਲਾਂ ਪਹੁੰਚ ਗਈਆਂ।
ਉੱਥੇ ਬੈ ਉਹਨੇ ਉਹਨੇ ਪੂਰੀ ਉਹਨੇ ਪੂਰੀਆਂ ਫੋਟੋਆਂ ਖਿੱਚੀਆਂ ਤੇ ਉਹਨੇ ਮੈਨੂੰ ਵਿਖਾਈਆਂ ਵੀ ਆਹ ਵੇਖ ਲਓ।
ਤੇ ਤੁਸੀਂ ਸਾਨੂੰ ਕਿਉਂ ਨਹੀਂ ਉਦੋਂ ਦਾ ਦੱਸਿਆ?
ਤੇ ਮੈਂ ਦੱਸਾਂ, ਤੁਸੀਂ ਪਹਿਲੇ ਖਬਰ ਪਹੁੰਚਾ ਦਿੰਦੀ।
ਲੋ ਦੱਸਾਂ।
ਆਪਾਂ ਤੇਰੇ ਨਾਲ ਇਸੇ ਕਰਕੇ ਗੱਲ ਨਹੀਂ ਕੀਤੀ ਕਿਉਂਕਿ ਤੇਰੀ ਤੇਰੀ ਤੇ ਸ਼ੰਮੀ ਦੀ ਇੱਕ ਗੱਲ ਹੋ ਜਾਂਦੀ ਹੈ ਤੇ ਤੂੰ ਸ਼ੰਮੀ ਨਾਲ ਉਦੋਂ ਹੀ ਗੱਲ ਕਰ ਦੇਣੀ ਸੀ।
ਹੁਣ ਲੱਕੀ ਨੂੰ ਮੈਂ ਸਾਰੀ ਗੱਲ ਕਰ ਛੱਡੀ ਸੀ।
ਸਾਨੂੰ ਅਸੀਂ ਇਸ ਕਰਕੇ ਰੁਕੇ ਸਾਂ ਵੀ ਰਾਣੇ ਦਾ ਪ੍ਰੂਫ ਹੋ ਜੇ ਇੱਕ ਵਾਰੀ, ਤੇ ਸਾਡੇ ਕੋਲ ਪ੍ਰੂਫ ਹੱਥ 'ਚ ਆਇਆ ਤੇ ਮੰਮੀ ਨੇ ਅੱਜ ਤਾਂ ਹੀ ਗੱਲ ਕੀਤੀ।
ਤੇ ਜੇ ਮੈਂ ਗੱਲ ਕਰ ਜੇ ਮੈਂ ਗੱਲ ਕਰਦੀ ਤੇ ਸ਼ੰਮੀ ਕੀ ਪਤਾ ਉਦੋਂ ਦਾ ਉਹਦੇ ਤੇ ਧਿਆਨ ਰੱਖਦੀ ਕੁੜੀ ਤੇ। ਤੁਸੀਂ ਵੀ ਨਹੀਂ ਦੱਸਿਆ ਉਦੋਂ ਦਾ, ਵਿਚਾਰੀ ਭੋਲੀ ਦੀ ਭੋਲੀ ਰਹਿ ਗਈ।
ਮੈਂ ਇਸੇ ਕਰਕੇ ਇਹਨਾਂ ਦੇ ਅੰਦਰ ਨਹੀਂ ਗਿਆ ਕਿਉਂਕਿ ਮੈਨੂੰ ਤੱਪ ਚੜ ਜਾਣਾ ਸੀ ਰਾਣੇ ਤੇ।
ਮੈਂ ਤੇ ਹੁਣ ਸਿਮਰਤ ਨੂੰ ਫੋਨ ਕਰਨੀ, ਉਹ ਵੀ ਫੋਨ ਕੱਟ ਦਿੰਦੀ ਪਈ ਏ, ਮੇਰੇ ਨਾਲ ਉਹ ਵੀ ਨਹੀਂ ਗੱਲ ਕਰਦੀ ਪਈ।
ਭੈਣ ਜੀ, ਇਹ ਗੱਲਾਂ ਤਾਂ ਸਿਮਰਤ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਆਪਣੀ ਭੈਣ ਨੂੰ ਦੱਸਾਂ ਜਾਂ ਤੁਹਾਨੂੰ ਫੋਨ ਕਰਕੇ ਦੱਸ ਦੇ ਕਿ ਰਣਜੀਤ ਦਾ ਇਹ ਵਿਚਾਰ ਹੈ। ਮੇਰੀ ਗੱਲ ਸੁਣੋ ਭੈਣ ਜੀ, ਆ ਹੁਣ ਸਾਰੀ ਗੇਮ ਨੂੰ ਸਮਝਾਉਣ ਡਈ ਆ। ਦਾਦੀ ਪੁੱਤ ਜਿੱਦਣ ਮੈਂ ਰਹਿਣ ਗਈ ਆ ਨਾ, ਇਹਦੀ ਸੱਸ ਵੀ ਮੈਨੂੰ ਕਵੇ ਜਾਓ ਭੈਣ ਜੀ, ਨਹੀਂ ਤਾਂ ਅੱਗੇ ਕਹਿੰਦੀ ਹੁੰਦੀ ਰਹੋ ਰਹੋ ਰਹੋ।
ਨਹੀਂ ਤੇ ਤੈਨੂੰ ਬੋਲਣਾ ਨਹੀਂ ਆਇਆ, ਤੂੰ ਕਹਿੰਦਾ ਸੀ ਮੈਂ ਤੈਨੂੰ ਚੁੰਡੀਆਂ ਵੱਢਦੀ ਪਈ ਆ।
ਉਹ ਭੈਣ ਜੀ, ਧੀ ਦੇ ਘਰ ਰਹਿਣ ਡਏ ਆ, ਸੱਸ ਦਾ ਇਸ਼ਾਰਾ ਸਮਝ ਜਾਈਦਾ। ਤੇ ਨਾਲ ਹੀ ਫਿਰ ਪਿੱਛੇ ਉਹ ਕੁੜੀ ਆ ਗਈ, ਕਹਿੰਦੀ ਆਂਟੀ ਜੀ ਤੁਸੀਂ ਘਰ ਜਾਣਾ ਹੋਣਾ। ਪਰ ਸਿਮਰਤ ਨੇ ਪਤਾ ਨਹੀਂ ਉਹਨੂੰ ਕਿਉਂ ਕਿਹਾ ਕਿ ਤੂੰ ਚਾਚੀ ਕਿਉਂ ਕਹਿਣ ਡਈ, ਨਵੇਂ ਰਿਸ਼ਤੇ ਨਾ ਬਣਾ। ਹੁਣ ਮੈਨੂੰ ਥੋੜਾ ਇਸ ਚੀਜ਼ ਦਾ ਪਤਾ ਸੀ।
ਰਿਸ਼ਤੇ ਤੇ ਬੜੇ ਬੰਦੇ ਪਏ ਨੇ। ਕਹਿੰਦੇ ਨੇ ਨਾ ਸਵਾਦ ਹਰ ਇੱਕ ਨੂੰ ਪਤਾ ਹੁੰਦਾ, ਮਿੱਠੇ ਦਾ ਸਵਾਦ ਸਭ ਨੂੰ ਪਤਾ ਹੁੰਦਾ ਕਿਵੇਂ ਦਾ ਹੁੰਦਾ, ਤੇ ਅਸੀਂ ਅੰਨੇ ਆ।
ਭੈਣ ਜੀ, ਤੁਹਾਡੀ ਗੱਲ ਤਾਂ ਸਹੀ ਹੈ। ਵੇਖੋ, ਪਹਿਲਾਂ ਉਹਦੀ ਸੱਸ ਨਿੱਤ ਫੋਨ ਕਰਦੀ ਸੀ ਤੁਹਾਨੂੰ।
ਹਾਂ, ਮਿੰਟ ਮਿੰਟ ਤੇ ਖਬਰ ਦਿੰਦੀ ਸੀ ਮੈਨੂੰ।
ਮੰਮੀ, ਇੱਕ ਗੱਲ ਹੋਰ, ਜਿਹੜੀ ਸਿਮਰਤ ਨਾ ਉਹ ਵੀ ਰਲ ਗਈ ਹੋਈ ਜੇ ਸੱਸ ਦੇ ਨਾਲ।
ਅੱਛਾ ਵੀ ਉਹ ਕਿੱਥੇ ਰਲੀ ਹੈ ਦੱਸ ਸ਼ਮੀ।
ਵੇਖੋ, ਮੇਰੀ ਗੱਲ ਸੁਣੋ, ਗੱਲ ਸੁੱਟਿਓ ਨਾ ਇੱਕ ਮਿੰਟ,
ਭੂਆ ਜੀ,
ਇੱਕ ਮਿੰਟ ਪਹਿਲਾਂ ਸੁਣ
ਗੱਲ
ਇੱਕ ਮਿੰਟ ਭਾਜੀ, ਮੇਰੀ ਸੁਣ ਲਓ ਗੱਲ।
ਲਓ।
ਗੱਲ ਸੁੱਟਿਓ ਨਾ ਇੱਕ ਮਿੰਟ, ਮੇਰੀ ਸੁਣੋ ਗੱਲ। ਵੇਖੋ, ਜੇ ਸਿਮਰਤ ਰਲੀ ਆ ਨਾ, ਉਹਨੂੰ ਸਭ ਕੁਝ ਪਤਾ ਹੋਏਗਾ। ਤੁਹਾਡੇ ਨਾਲ ਫੋਨ ਕਿਉਂ ਘਟਾਇਆ? ਇਸੇ ਕਰਕੇ, ਕਿਉਂਕਿ ਕੱਲ ਨੂੰ ਤੁਸੀਂ ਪੁੱਛਣਾ ਸੀ ਕਿ ਤੂੰ ਮੈਨੂੰ ਦੱਸ ਨਹੀਂ ਸਕੀ।
ਹਾਂ, ਕਿਉਂ ਸੀਮਾ?
ਗੱਲ ਤਾਂ ਸਹੀ ਆ, ਬਿਲਕੁਲ ਗੱਲ ਸਹੀ ਕਰਦੀ।
ਉਹਨੇ ਮੇਰੇ ਮੇਰੇ
ਉਹ ਕੀ ਬੋਲੀ ਜਾਂਦੇ ਹੋ ਭੂਆ ਜੀ? ਇਹੋ ਜੀ ਕੋਈ ਗੱਲ ਹੀ ਨਹੀਂ ਹੈਗੀ। ਉੱਥੇ ਵੀ ਸਿਮਰਤ ਕਹੀ ਜਾਊਗੀ, ਆਪਣੇ ਘਰ ਦਾ ਖਿਆਲ ਰੱਖ, ਆਪਣੇ ਘਰ ਦਾ ਖਿਆਲ ਰੱਖ। ਹੈਂ
ਆ ਲੈ, ਆ ਨਿਕਲ ਆਈ ਨਾ ਗੱਲ। ਤੂੰ ਸ਼ਦੈਣ ਹੈਗੀ ਆ, ਜੇ ਤੇਰੀ ਭੈਣ ਤੈਨੂੰ ਕਹਿਣ ਡਈ ਤਾਂ।
ਸ਼ੰਮੀ, ਤੂੰ ਭੋਲੀ ਆ? ਤੈਨੂੰ ਕੋਈ ਸਮਝ ਨਹੀਂ ਆਉਂਦਿਆ? ਸਭ ਕੁਝ ਤੇ ਤੇਰੇ ਸਾਹਮਣੇ ਹੋਣ ਡਿਆ।
ਭਾਬੀ, ਇੱਕ ਮਿੰਟ, ਮੈਂ ਸਾਰਾ ਕੁਝ ਤੁਹਾਡਾ ਵੀ ਸੁਣਨ ਡਈ ਆ ਤੇ ਉਧਰ ਉਹਨਾਂ ਦਾ ਵੀ ਸੁਣਨ ਡਈ ਆ। ਮੈਨੂੰ ਉਹ ਕੁੜੀ ਨੇ ਰੋ ਰੋ ਕੇ ਦਹਾਈ ਦਿੱਤੀ ਆ ਕਿ ਅਖੇ ਮੈਂ ਆਪਣੇ ਸਹੁਰੇ ਘਰੋਂ ਬੜੀ ਦੁਖੀ ਆ, ਮੈਂ ਇੱਥੋਂ ਚੱਲ ਜਾਣਾ ਵਾ। ਅੱਛਾ ਚਾਚੀ ਜੀ, ਚਲੋ ਸਾਰੀਆਂ ਗੱਲਾਂ ਛੱਡੋ।
ਤੇ ਜਾਣ ਦੇ, ਮਰਨ ਦੇ ਪਰਾਂ ਨੂੰ।
ਤੁਸੀਂ ਆਪਣੇ ਹੱਥੀਂ ਆਪਣੀ ਜੜ੍ਹਾਂ ਵੱਢਦੀ ਪਈ ਜੇ। ਇਹਨੂੰ ਸਮਝਾ ਲਓ ਭਰਾਵਾ, ਤੁਹਾਡੀ ਤੇ ਕੀ ਕਹਿੰਦੇ ਉਹਨੂੰ ਬੜੇ ਨਜ਼ਦੀਕ ਤੋਂ ਰਿਸ਼ਤੇਦਾਰ ਹੈ ਨਾ, ਮੈਂ ਤੇ ਹੋਈ ਦੁਸ਼ਮਣ।
ਸ਼ੰਮੀ, ਮੇਰੀ ਸੁਣ ਲੈ ਗੱਲ, ਆ ਮੈਂ ਰਿਸ਼ਤਾ ਟੁੱਟਣ ਨਹੀਂ ਦੇਣਾ ਜਿਸ ਤਰ੍ਹਾਂ ਮਰਜ਼ੀ ਆ, ਪਰ ਭਾਵੇਂ ਤੂੰ ਮੰਨੇ ਭਾਵੇਂ ਨਾ ਮੰਨ, ਪਰ ਤੂੰ ਭੋਲੀ ਹੈਗੀ ਆ, ਥੋੜਾ ਚੁਸਤ ਚਲਾਕ ਬਣ।
ਭਾਜੀ, ਮੈਂ ਕਦੋਂ ਕਹੀ ਵੀ ਟੁੱਟ ਜੇ?
ਮੇਰੀ ਗੱਲ ਸੁਣ ਸ਼ੰਮੀ, ਮੇਰੀ ਗੱਲ ਤੇ ਸੁਣ ਲਾ। ਵੇਖ, ਅੱਗੇ ਵੀ ਤੇਰੇ ਘਰ ਬੱਚਾ ਨਹੀਂ ਹੈਗਾ, ਤੇ ਕੀ ਪਤਾ ਤੇਰੀ ਸੱਸ ਨੇ ਸੋਚਿਆ ਹੋਏ ਵੀ ਜੇ ਉਧਰੋਂ ਸਹੁਰਿਆਂ ਦੁਖੀ ਆ ਤੇ ਆਪਾਂ ਰਾਣੀ ਨਾ ਕਰ ਦਿੰਨੇ।
ਆਈ ਗੱਲ ਜੀ, ਆਹੀ ਗੱਲ ਜੇ, ਮੇਨ ਮੁੱਦੇ ਤੇ
ਸਮਝ ਮੇਰੀ ਗੱਲ, ਸਮਝ।
ਭਾਬੀ,
ਹੁਣ ਗੱਲ ਆਈ ਹੈ। ਜਸਵੀਰ ਸੁਣ ਲੈ।
ਹਾਂ,
ਹੋ ਸਕਦਾ ਹੈ ਇਦਾਂ ਹੋ ਸਕਦਾ ਆ, ਪਰ ਪਰ ਮੈਨੂੰ ਕੋਈ ਪ੍ਰੂਫ ਤੇ ਦਿਓ ਨਾ।
ਤੇ ਫਿਰ
ਚੱਲ ਮੈਂ ਮੰਨ ਲੈਣੀ ਆ ਕਿ ਤੁਸੀਂ ਸਹੀ ਹੈਗੇ ਜੇ ਸਾਰੇ ਜਣੇ, ਦਿਓ
ਹਾਏ ਰੱਬਾ, ਆ
ਜਸਵੀਰ
ਪ੍ਰੂਫ ਮੈਨੂੰ ਕੋਈ।
ਆ ਪ੍ਰੂਫ ਵੱਡਾ ਜਿਹੜੇ
ਨਹੀਂ ਆ ਤੇ ਕੁੜੀ ਮੰਨਣ ਨੂੰ
ਨਹੀਂ ਆ ਤੇਰਾ ਭਰਾ,
ਦੱਸਦੇ ਪਏ ਆ।
ਤਿਆਰ ਕੋਈ ਨਹੀਂ ਜੇ।
ਨਹੀਂ, ਹੁਣ ਸਾਡੇ ਕੋਲ ਤੂੰ ਪ੍ਰੂਫ ਲਏਂਗੀ?
ਤੇਰਾ ਭਰਾ।
ਭਾਜੀ, ਇਹ ਕਹਿਣ ਦੇ ਆ ਨਾ ਕਿ ਰਣਜੀਤ ਦੀ ਤੇ ਅੰਜੂ ਦੀ ਫੋਟੋ ਖਿੱਚੀ ਆ ਉਹਨਾਂ ਨੇ। ਉਹਨਾਂ ਨੂੰ ਕਹੋ ਮੈਨੂੰ ਫੋਟੋ ਸੈਂਡ ਕਰ ਦਿਓ, ਫਿਰ ਮੈਂ ਜਾਣਾ ਤੇ ਰਣਜੀਤ ਜਾਣੇ ਬਸ।
ਮੰਮੀ, ਤੈਨੂੰ ਪ੍ਰੂਫ ਚਾਹੀਦਾ ਨਾ? ਮੰਮੀ, ਦਿਖਾ ਦਿਓ ਇਹਨੂੰ ਆਪਣੇ ਫੋਨ 'ਚ ਪ੍ਰੂਫ ਦਿਖਾ ਦਿਓ, ਦਿਖਾ ਦਿਓ।
ਯਾਨੀ ਮੰਨਿਆ ਅਸੀਂ ਮਾੜੇ ਆ।
ਜੇ ਸਾਡੇ ਤੇ ਵਿਸ਼ ਸਾਡੇ ਤੇ ਵਿਸ਼ਵਾਸ ਨਹੀਂ ਨਾ ਹੈਗਾ ਤੇ ਕੀ ਪਤਾ ਫੋਟੋ ਵੇਖ ਕੇ ਅੱਖਾਂ ਖੁੱਲ ਜਾਣ ਇਹਦੀਆਂ।
ਨਹੀਂ ਨਹੀਂ ਚਾਚੀ ਜੀ, ਤੁਸੀਂ ਮਾੜੇ ਨਹੀਂ ਹੋ, ਪਰ ਵੇਖੋ ਐਡੀ ਵੱਡੀ ਗੱਲ ਮੈਂ ਘਰ ਜਾ ਕੇ ਕਰੂੰਗੀ ਨਾ ਤੇ ਮੈਨੂੰ ਪ੍ਰੂਫ ਚਾਹੀਦਾ ਜੇ।
ਤੇਰੇ ਮੋਬਾਈਲ ਤੇ ਮੈਂ ਸੈਂਡ ਪਹਿਲੇ ਫੋਟੋ ਕਰਕੇ ਆਈ ਆ।
ਵੇਖ।
ਵਿਖਾ ਇਹਨੂੰ, ਇਹਨੂੰ ਫੋਟੋ ਪਹਿਲੇ ਵਿਖਾ।
ਆਲਾ ਦੇਖ ਲਾ ਫੋਟੋ।
ਠੀਕ ਆ।
ਹੁਣ ਤੇ ਮੰਨੇਗੀ ਨਾ ਕਿ ਜੋ ਤੇਰਾ ਭਰਾ ਤੇ ਤੇਰੀ ਚਾਚੀ ਕਹਿੰਦੇ ਸਹੀ ਕਹਿਣ ਡਏ ਆ, ਕਿ ਹਜੇ ਵੀ ਅੱਖਾਂ ਤੇ ਪੱਟੀ ਵੱਜੀ ਆ?
ਭੂਆ ਜੀ, ਚਾਚੀ ਜੀ, ਇਹ ਕਿੱਡੀ ਕੁ ਗੱਲ ਆ? ਦੋਵੇਂ ਜਣੇ ਬੈਠੇ ਆ, ਖਾਣ ਪੀਣ ਡਏ ਆ, ਕੀ ਇਹਦੇ 'ਚ ਖਾਸ ਲੱਗਣ ਡਿਆ ਤੁਹਾਨੂੰ?
ਲੱਕੀ।
ਕਿਤੇ ਚਲ ਗਈ ਹੋਗੀ ਬਾਜ਼ਾਰ ਉਹਨਾਂ ਦੇ ਨਾਲ। ਚਲੋ ਮੈਂ ਮੰਨਦੀ ਆ, ਮੈਨੂੰ ਰਣਜੀਤ ਨੇ ਨਹੀਂ ਦੱਸਿਆ ਕਿ ਆ ਕਿਹੜੇ ਵੇਲੇ ਇਹਦੇ ਨਾਲ ਗਏ ਆ। ਮੈਂ ਪੁੱਛ ਲੈਣੀ ਆ ਘਰੇ ਜਾ ਕੇ, ਪਰ ਆਹ ਚੀਜ਼ ਮੈਂ ਘਰੇ ਵਿਖਾਉਂਗੀ ਨਾ ਤੇ ਉਹਨਾਂ ਨੇ ਮੈਨੂੰ ਕਹਿਣਾ ਇਹਦੇ 'ਚ ਕੀ ਆ, ਮੇਰੀ ਰਿਸ਼ਤੇਦਾਰ ਆ, ਕਿਤੇ ਬਹਿ ਕੇ ਮੈਂ ਉਹਦੇ ਨਾਲ ਚਾਹ ਪਾਣੀ ਨਹੀਂ ਪੀ ਸਕਦਾ। ਜਿਹੜੀ ਗੱਲ ਤੋਂ ਭਾਜੀ ਆਪਾਂ ਝੂਠੇ ਆ ਨਾ, ਆਪਾਂ ਕਿੱਦਾਂ ਆਹ ਗੱਲ ਕਰੀਏ ਜਾ ਕੇ? ਬਿਨਾਂ ਪ੍ਰੂਫ ਤੋਂ ਮੈਂ ਕੋਈ ਗੱਲ ਨਹੀਂ ਕਰ ਸਕਦੀ।
ਨਹੀਂ ਤੇ ਘਰ ਨਹੀਂ ਚਾਹ ਪੀਤੀ ਜਾਂਦੀ।
ਸ਼ੰਮੀ, ਤੇਰੀਆਂ ਅੱਖਾਂ ਕਿਉਂ ਨਹੀਂ ਖੁੱਲਦੀਆਂ ਪਈਆਂ? ਐਡਾ ਵੱਡਾ ਸਬੂਤ ਤੈਨੂੰ ਦੱਸਣ ਡਿਆ ਤੇਰਾ ਵੀਰ। ਮੰਮਾ ਨੂੰ ਕਹਿ ਦਿੱਤਾ, ਉਹਨਾਂ ਨੇ ਵੇਖ ਲਿਆ ਵਾ, ਉਹਨਾਂ ਦੇ ਦੋਸਤ ਨੇ ਕਿਸੇ ਆ, ਅਜੇ ਤੱਕ ਤੂੰ ਸਬੂਤ ਮੰਗਣੀ ਆ?
ਤੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਜਿਹੜੇ ਫੋਟੋਆਂ ਦੇ ਪਿੱਛੇ ਭੇਜਣ ਡਏ ਆ।
ਤੇ ਸਾਨੂੰ ਵੀ ਤੇ ਸ਼ੱਕ ਹੋਣ ਡਿਆ ਘਰ ਬੈਠੇ ਨੂੰ, ਸਾਨੂੰ ਕੀ ਹੁੰਦਾ ਵੀ ਕਿਉਂ ਬੈਠੀ ਇਹਨਾਂ ਦੇ ਘਰ, ਤੇ ਤੈਨੂੰ ਨਹੀਂ ਨਜ਼ਰ ਆਉਂਦਾ ਤੇਰੇ ਸਾਹਮਣੇ ਅੱਖਾਂ 'ਚ ਕੀ ਹੋਣ ਡਿਆ ਵਾ।
ਭਾਬੀ, ਤੂੰ ਵੀ ਰਲ ਗਈ ਇਹਨਾਂ ਸਾਰਿਆਂ ਦੇ ਨਾਲ। ਕਮ ਸੋ ਕਮ ਤੁਸੀਂ ਤੇ ਯਕੀਨ ਕਰ ਲਓ ਇਸ ਗੱਲ ਦਾ। ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਆ ਜਦੋਂ ਸਾਰੇ ਮੇਰੇ ਬਰਖਲਾਫ ਹੋ ਗਏ ਸੀ ਉਹ ਘਰ ਦੇ, ਸੱਸ ਮੇਰੀ ਤਾਨੇ ਮਿਹਣੇ ਦਿੰਦੀ ਸੀ, ਸਾਰੇ ਸਾਰੇ ਉਹ ਘਰ ਦੇ ਬਰਖਲਾਫ ਹੀ ਮੇਰੇ, ਇੱਕ ਸਿਰਫ ਰਣਜੀਤ ਹੀ ਜਿਹੜੇ ਮੇਰੇ ਹੱਕ 'ਚ ਖੜੇ ਸੀ। ਅੱਜ ਤੱਕ ਰਣਜੀਤ ਨੇ ਮੈਨੂੰ ਕਦੀ ਕੋਈ ਮਿਹਣਾ ਦਿੱਤਾ ਬੱਚੇ ਦਾ? ਕਦੀ ਮੈਨੂੰ ਇੰਨੀ ਗੱਲ ਕਹੀ ਹੋਵੇ ਕਿ ਮੈਨੂੰ ਛੱਡ ਕੇ ਇੱਥੋਂ ਚੱਲ ਜਾ, ਮੈਂ ਹੋਰ ਜਨਾਨੀ ਲਿਆਉਣੀ ਆ ਜਾਂ ਮੈਂ ਹੋਰ ਵਿਆਹ ਕਰਾਉਣਾ ਵਾ? ਵੇਖ ਭਾਬੀ, ਤੁਹਾਡਾ ਡਰ ਸਹੀ ਹੈਗਾ ਵਾ, ਪਰ ਕੁਝ ਨਾ ਕੁਝ ਭਰੋਸਾ ਤੇ ਕਰੋ ਰਣਜੀਤ ਤੇ।
ਸ਼ਮੀ, ਤੇਰੀ ਮੈਂ ਗੱਲ ਮੰਨਦੀ ਆ ਵੀ ਰਣਜੀਤ ਤੇਰੇ ਨਾਲ ਖੜਾ ਹੈ, ਪਰ ਇਹ ਵੀ ਤੇ ਸੋਚਣਾ ਤੇਰੀ ਸੱਸ ਮਾਂ ਮਜਬੂਰ ਕਰਦੀ ਹੋਏਗੀ ਤੇਰੇ ਘਰ ਵਾਲੇ ਨੂੰ, ਇਹ ਵੀ ਤੇ ਸੋਚਣਾ।
ਵੀਰੇ ਵੇਖੋ, ਐਦਾਂ ਦੀ ਗੱਲ ਮੈਂ ਨਹੀਂ ਜਾ ਕੇ ਉਹਨਾਂ ਨਾਲ ਕਰ ਸਕਦੀ। ਐਦਾਂ ਦੀ ਗੱਲ ਮੈਂ ਉਹਨਾਂ ਨੂੰ ਕਿੱਦਾਂ ਕਹਿ ਦਾਂ ਕਿ ਮੈਂ ਤੁਹਾਨੂੰ ਇੱਥੇ ਵੇਖਿਆ ਤੇ ਉੱਥੇ ਵੇਖਿਆ।
ਸ਼ੰਮੀ, ਆਪਾਂ ਇਹ ਨਹੀਂ ਕਹਿੰਦੇ ਵੀ ਤੂੰ ਘਰ ਜਾ ਕੇ ਗੱਲ ਕਰ, ਅਸੀਂ ਇਹ ਕਹਿੰਦੇ ਆ ਵੀ ਉਹਦੇ ਤੇ ਧਿਆਨ ਰੱਖ ਵੀ ਇਹ ਗੱਲ ਸੱਚ ਹੈਗੀ ਆ। ਆਪਣੇ ਜਿਹੜੀ ਅੱਖਾਂ ਤੇ ਪੱਟੀ ਬੰਨੀ ਆ ਨਾ, ਇਹਨੂੰ ਖੋਲ ਅੱਖਾਂ ਨੂੰ, ਦੇਖ।
ਇਹਨੂੰ ਖੋਲ ਦੇ।
ਉਹ ਵੀ ਤੇ ਉਹਦੀ ਜਿਹੜੀ ਕਹਿਣ ਦੀ ਮੰਮੀ, ਉਹ ਵੀ ਤੇ ਉਹਦੀ ਮਾਂ ਵਾ ਨਾ, ਉਹ ਤੇ ਜ਼ਰੂਰ ਸੋਚੇਗੀ ਉਹਦੇ ਬਾਰੇ, ਕਿਉਂ ਨਹੀਂ ਸੋਚੇਗੀ? ਸੀਮਾ ਬਿਲਕੁਲ ਸਹੀ ਕਹਿੰਦੀ ਆ, ਸ਼ਾਇਦ ਬੱਚੇ ਕਰਕੇ ਕਰਦੀ ਹੋਵੇ।
ਭਾਜੀ ਤੁਹਾਨੂੰ ਪਤਾ ਆ ਪਿੱਛੇ ਜੇ ਮੈਨੂੰ ਇਸ ਗੱਲ ਦਾ ਪਤਾ ਲੱਗਾ ਸੀ ਕਿ ਵਿਮਲ ਦੀਦੀ ਦੀ ਸੱਸ ਰਿਸ਼ਤਾ ਲੈ ਕੇ ਆਈ ਸੀ ਘਰੇ ਤੇ ਰਣਜੀਤ ਨੇ ਭਜਾਈ ਸੀ, ਕਿਸੇ ਨੇ ਨਹੀਂ ਭਜਾਈ।
ਤੇ ਫੇਰ
ਆ ਮੰਮੀ ਜੀ ਇਹਦਾ ਵਿਆਹ ਕਰਨ ਨੂੰ ਫਿਰਦੇ ਸੀ ਤੇ ਰਣਜੀਤ ਨੇ ਭ- ਭਜਾਈ ਆ ਕਿ ਮੈਂ ਨਹੀਂ ਰਿਸ਼ਤਾ ਕਰਾਉਣਾ, ਅੱਜ ਤੋਂ ਬਾਅਦ ਰਿਸ਼ਤਾ ਲੈ ਕੇ ਮੇਰੇ ਘਰ ਨਾ ਆਇਓ।
ਬਸ ਬਸ ਸ਼ਮੀ, ਆ ਗਈ ਨਾ ਉਹਨਾਂ ਦੀ ਜ਼ੁਬਾਨ ਤੇ ਗੱਲ ਵੀ ਰਿਸ਼ਤਾ ਕਰਨਾ ਉਹਦਾ।
ਤੁਹਾਡੀ ਇਹਦੀ ਸੱਸ ਚਾਹੁੰਦੀ ਆ।
ਤੇ ਸੋਚ ਲਾ, ਸੋਚ ਲਾ ਹੁਣ।
ਇਹ ਗੇਮ ਪਹਿਲਾਂ ਦੀ ਚੱਲਦੀ ਪਈ ਏ।
ਅੱਛਾ ਚਲੋ ਛੱਡੋ ਸਾਰੀਆਂ ਗੱਲਾਂ। ਉਦੋਂ ਰਣਜੀਤ ਨੇ ਭਜਾਇਆ ਸੀ ਨਾ ਵੀ ਮੈਂ ਰਿਸ਼ਤਾ ਨਹੀਂ ਕਰਨਾ, ਤੇ ਫਿਰ ਇਹ ਕੁੜੀ ਨੂੰ ਘਰ ਕਿਉਂ ਬਿਠਾਇਆ ਰਣਜੀਤ ਰਣਜੀਤ ਨੇ?
ਹਾਂ, ਹੁਣ ਮੰਨਦੇ ਹੋ ਨਾ?
ਇਹ ਅਕਸਰ ਉਹਦੀ ਸਹਿਮਤੀ ਨਾਲ ਘਰ ਬੈਠੀ ਆ ਨਾ।
ਭਾਜੀ, ਉਹ ਕੁੜੀ ਦੁਖੀ ਆ, ਉਹ ਤਾਂ ਬੈਠੀ ਆ। ਮੈਂ ਕਿੱਦਾਂ ਆਪਣੇ ਘਰ ਵਾਲੇ ਨੂੰ ਗਲਤ ਕਹਿ ਦਾਂ ਜਦੋਂ ਮੇਰੇ ਸਾਹਮਣੇ ਕੋਈ ਹਜੇ ਤੱਕ ਸਬੂਤ ਹੀ ਨਹੀਂ ਹੈਗਾ।
ਇਹੋ ਤੇ ਤੈਨੂੰ ਮੈਂ ਕਹਿਣ ਡਿਆ ਵਾਂ, ਉਹਦੇ ਤੇ ਧਿਆਨ ਰੱਖ, ਸਬੂਤ ਆਪਣੇ ਆਪ ਹੀ ਮਿਲ ਜਾਊਗਾ।
ਬਾਕੀ ਤੈਨੂੰ ਆਪਾਂ ਸਮਝਾਉਣਾ ਹੀ ਸਮਝਾ ਦਿੱਤਾ। ਇਹ ਹੁਣ ਅੱਖਾਂ ਤੂੰ ਖੋਲਣੀਆਂ ਵਾ ਵੀ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਪਤਾ ਨਹੀਂ ਤੁਹਾਡੀ।
ਆਪਣਾ ਘਰ ਸੰਭਾਲ ਲੈ, ਸੰਭਾਲ ਲੈ ਆਪਣਾ ਘਰ, ਇਹ ਨਹੀਂ ਪਰਤ ਵਾਪਸ ਆਣਾ ਫਿਰ।
ਉਹ ਤੇ ਤੁਹਾਡੇ ਘਰ ਐ ਤੁਰੀ ਫਿਰਦੀ ਆ ਜਿਵੇਂ ਉਹ ਨੂੰਹ ਆ, ਰਸੋਈ 'ਚ, ਅਲਮਾਰੀ 'ਚ, ਜਿੱਥੇ ਮਰਜ਼ੀ ਹੱਥ ਮਾ- ਮਾਰੀ ਜਾਂਦੀ ਆ। ਤੈਨੂੰ ਆ ਕਿਉਂ ਨਹੀਂ ਨਜ਼ਰ ਆਉਂਦਾ?
ਚਾਚੀ ਜੀ, ਕਈਆਂ ਦਾ ਸੁਭਾਅ ਵੀਰੇ ਪਤਾ ਕੀ ਹੁੰਦਾ ਵਾ?
ਹਾਏ ਹਾਏ ਰੱਬਾ, ਇਹ ਕੁੜੀ ਮਰਦੀ।
ਮਲਾਪੜਾ ਜਿਹਾ ਸੁਭਾਅ ਹੁੰਦਾ ਵਾ, ਹਰੇਕ ਨਾਲ ਮਿਕਸ ਹੋ ਜਾਣਾ, ਠੀਕ ਆ? ਉਹ ਕੁੜੀ ਦਾ ਸੁਭਾਅ ਹੈਗਾ ਆ ਵਾਲਾ। ਵੇਖੋ, ਘਰ 'ਚ ਰਹਿਣ ਡਈ ਆ, ਉਹ ਸਾਨੂੰ ਆਪਣਾ ਸਮਝਣ ਡਈ ਆ। ਰਣਜੀਤ ਰਣਜੀਤ ਏਦਾਂ ਕਰ ਹੀ ਨਹੀਂ ਸਕਦੇ, ਉਹ ਮੇਰਾ ਬੰਦਾ ਵਾ। ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ। ਉੱਥੇ ਸਿਮਰਤ ਚੌਵੀ ਘੰਟੇ ਮੇਰੇ ਕੰਨ ਖਾਈ ਜਾਂਦੀ ਖਾਈ ਜਾਂਦੀ, ਧਿਆਨ ਰੱਖ ਦੀਦੀ, ਧਿਆਨ ਰੱਖ ਰਣਜੀਤ ਭਾਜੀ ਦਾ। ਇੱਥੇ ਮੈਨੂੰ ਤੁਸੀਂ ਐਸ ਕੰਮ ਨੂੰ ਬੁਲਾਇਆ ਵਾ, ਆਹ ਵਾਲੀਆਂ ਗੱਲਾਂ ਕਰਨ ਨੂੰ? ਮੇਰੀ ਗੱਲ ਸੁਣ ਲਓ ਧਿਆਨ ਨਾਲ, ਮੈਂ ਅੱਕ ਸੜ ਗਈ ਆ ਗੱਲਾਂ ਸੁਣ ਕੇ। ਮੇਰੀ ਗੱਲ ਸੁਣ ਲਓ ਵੀਰੇ, ਉਹ ਇਸ ਘਰ ਦਾ ਜਵਾਈ ਆ। ਉਹਦੇ ਕੰਨੀ ਮਾੜੀ ਜਿਹੀ ਵੀ ਕਿਤੇ ਭਣਕ ਪੈ ਗਈ ਨਾ, ਉਹਨੇ ਤੁਹਾਡੇ ਘਰ ਦੀਆਂ ਦਲੀਜਾਂ ਨਹੀਂ ਟੱਪਣੀਆਂ। ਤੇ ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਜੇ ਆਹ ਗੱਲ ਮੇਰੇ ਨਾਲ ਕੀਤੀ ਨਾ, ਤੇ ਮੈਂ ਵੀ ਇਸ ਘਰ 'ਚ ਕਦਮ ਨਹੀਂ ਰੱਖੂੰਗੀ।
ਸ਼- ਸ਼ੰਮੀ ਮੇਰੀ,
ਉਹ ਮੇਰਾ ਘਰ ਵਾਲਾ ਵਾ, ਤੁਹਾਨੂੰ ਪਤਾ ਹੀ ਆ, ਅੱਜ ਤੱਕ ਉਹਨੇ ਮੈਨੂੰ ਮਾੜੀ ਚੰਗੀ ਨਹੀਂ ਕੀਤੀ ਕਦੀ। ਸਾਰਾ ਟੱਬਰ ਵੀ ਖਿਲਾਫ ਹੋ ਜੇ ਨਾ, ਉਹ ਬੰਦਾ ਮੇਰੇ ਨਾਲ ਖੜਾ ਰਹਿੰਦਾ ਵਾ। ਤੁਸੀਂ ਆਹ ਚੀਜ਼ਾਂ ਸੋਚਦੇ ਪਏ ਜੋ ਉਹਦੇ ਬਾਰੇ? ਕਿੱਦਾਂ ਦੀ ਸੋਚ ਹੈ ਤੁਹਾਡੀ ਸਾਰਿਆਂ ਦੀ? ਉਹਦਾ ਧਿਆਨ ਰੱਖ, ਉਹਦਾ ਧਿਆਨ ਰੱਖ। ਮੈਂ ਮੰਨਦੀ ਆ ਮੇਰੇ ਘਰ ਬੱਚਾ ਨਹੀਂ ਹੈਗਾ, ਉਹ ਇਹ ਸਭ ਕਰੂਗਾ ਮੈਨੂੰ ਛੱਡ ਕੇ? ਉਹ ਤੇ ਮਿੰਟ ਨਹੀਂ ਰਹਿੰਦਾ ਮੇਰੇ ਬਿਨਾਂ।
ਸ਼ੰਮੀ ਬਹਿ ਤੇ ਸਹੀ, ਮੇਰੀ ਰਮਾਨ ਨਾਲ ਗੱਲ ਸੁਣ।
ਸ਼ੰਮੀ,
ਬਸ ਭੂਆ ਜੀ, ਤੁਸੀਂ ਵੀ ਨੀ ਇਹਨਾਂ ਨੂੰ ਸਮਝਾਉਂਦੇ, ਨਾਲ ਰਲੇ ਹੋ ਤੁਸੀਂ ਵੀ ਇਹਨਾਂ ਦੇ।
ਬਹਿ ਜਾ ਸ਼ੰਮੀ, ਗੱਲ ਤੇ ਸੁਣ।
ਸ਼ੰਮੀ ਬਹਿ ਤੇ ਗੱਲ,
ਬਸ ਕਰ ਭਾਬੀ, ਮੈਂ ਐਵੇਂ ਆਪੇ ਤੋਂ ਬਾਹਰ ਹੋਵਾਂ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਸ਼ੰਮੀ ਗੱਲ ਤੇ ਸੁਣ, ਬੈਠ ਤੇ ਸਹੀ।
ਸ਼ੰਮੀ ਗੱਲ ਤੇ ਸੁਣ, ਬਹਿ ਜਾ, ਬਹਿ ਜਾ ਤੇ ਛ-
ਐਸ ਕੰਮ ਨੂੰ ਸੱਦਿਆ ਤੁਸੀਂ ਮੈਨੂੰ ਇੱਥੇ? ਉਹ ਤੇ ਉਹ ਮੇਰੇ ਕੰਨ ਖਾਈ ਜਾਂਦੀ, ਇੱਥੇ ਤੁਸੀਂ ਖਾਈ ਜਾਂਦੇ ਹੋ।
ਸੀਮਾ
ਗੱਲ ਤੇ ਸੁਣ।
ਬਹਿ ਤੇ ਜਾ।
ਇਹ ਸ਼ੰਮੀ ਬੈਠ ਸਹੀ, ਬੈਠ ਸਹੀ, ਕੀ ਹੋ ਗਿਆ ਵਾ?
ਬਹਿ ਜਾ।
ਇੱਕ ਬੰਦਾ ਆਪਣੀ ਲਾਈਫ ਤੋਂ ਅੱਗੇ ਦੁਖੀ ਹੁੰਦਾ ਵਾ, ਤੇ ਤੁਸੀਂ ਰਣਜੀਤ ਵੀ ਹੁਣ ਮੈਨੂੰ ਛੱਡ ਕੇ ਚੱਲ ਜਾਊਗਾ। ਕਰ ਸਕਦਾ ਮੇਰਾ ਰਣਜੀਤ ਏਦਾਂ? ਕਦੀ ਵੀ ਨਹੀਂ ਕਰੂਗਾ ਉਹ।
ਸ਼ੰਮੀ ਰੁਕ ਤੇ ਜਾ, ਮੇਰੀ ਗੱਲ ਤੇ ਸੁਣ।
ਇੰਨਾ ਗੁੱਸਾ ਕੋ ਕਰਨ ਦੀ, ਬੈਠ ਸਹੀ।
ਸ਼ੰਮੀ
ਫੇਰ ਆ ਜੂਗੀ ਮੈਂ।
ਨੀ ਸੀਮਾ ਨੂੰ ਰੋਕ ਨਾ, ਰੋਟੀ ਰਾਟੀ ਕੁਛ ਵੀ ਨਹੀਂ ਖਾਦਾ।
ਚਲ ਵੀ ਗਈ ਆ।
ਦੱਸੋ ਹੁਣ ਕੀ ਕਰੀਏ?
ਪੈ ਗਿਆ ਨਾ ਕਲੇਸ਼।
ਤੁਸੀਂ ਕਹਿਣ ਡੇ ਸੀ ਕਿ ਮੈਂ- ਤੁਸੀਂ ਕਹਿਣ ਡੇ ਸੀ ਅੱਜ ਗੱਲ ਕਰਨੀ ਆ, ਸ਼ੰਮੀ ਨੂੰ ਇਹ ਗੱਲ ਸਮਝਾਣੀ ਹੈ।
ਇਹ ਨਹੀਂ ਜੇ ਗੱਲ ਸੁਣਨਾ ਚਾਹੁੰਦੀ ਏ।
ਦੱਸੋ, ਇਹ ਤਾਂ ਗੱਲ ਹੀ ਉਲਟ ਹੋ ਗਈ ਆ।
ਲੱਕੀ, ਹੁਣ ਕੀ ਕਰੀਏ, ਕੀ ਹੱਲ ਕੱਢੀਏ ਇਹਦਾ?
ਅਸੀਂ ਤੇ ਸੋਚਿਆ ਵੀ ਸਮਝ ਜੇਗੀ ਗੱਲ, ਉਹਨੂੰ ਤੇ ਪ੍ਰੂਫ ਵਿਖਾਵਾਂਗੇ ਤੇ ਚਲੋ ਹੋ ਜੇਗੀ।
ਲੱਕੀ, ਅੱਛਾ ਇੱਕ ਗੱਲ ਹੋਰ ਵੀ ਸੁਣ ਲਓ, ਉਹ ਇਹਨਾਂ ਦੇ ਰਿਸ਼ਤੇਦਾਰ ਨਹੀਂ ਜੀ,
ਨਹੀਂ ਮੰਮਾ, ਰਿਸ਼ਤੇਦਾਰ ਨਹੀਂ ਹੈਗੇ।
ਨਹੀਂ ਹੈਗੀ।
ਕੋਈ ਰਿਸ਼ਤੇਦਾਰ ਬਾਹਾਂ 'ਚ ਬਾਹਾਂ ਨਹੀਂ ਪਾਉਂਦਾ।
ਉਹ ਨਾ ਸ਼ੰਮੀ ਨੂੰ ਘਰੋਂ ਕੱਢਣ ਦੀ ਤਿਆਰੀ 'ਚ ਆ।
ਉਹ ਕਿਸੇ ਮਕਸਦ ਵਾਸਤੇ ਆਈ ਜੇ, ਉਹ ਘਰ ਖਿਲਾਰ ਜੇਗੀ ਜੇ।
ਜਾਓ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵਾਂ, ਰਾਣੇ ਦਾ ਤੇ ਉਹਦੀ ਮਾਂ ਦਾ ਦੋਵਾਂ ਦਾ ਵਿੱਚ ਹੱਥ ਹੈਗਾ ਜੇ।
ਤੂੰ ਰਾਣੇ ਦੀ ਮਾਂ ਦਾ ਗੱਲ ਕਰਨ ਡਿਆ? ਆਈ ਦੀਆਂ ਗੱਲਾਂ ਸੁਣ ਕੇ ਤੇ ਮੈਨੂੰ ਲੱਗਦਾ ਹੈ ਕਿ ਸਿਮਰਤ ਨੂੰ ਵੀ ਪਤਾ ਸਾਰੀ ਗੱਲ ਦਾ ਤੇ ਸਾਹਿਲ ਨੂੰ ਵੀ ਪਤਾ। ਭੈਣ ਜੀ, ਮੇਰੀ ਗੱਲ ਸੁਣੋ, ਤੁਸੀਂ ਕਿਸੇ ਤਰੀਕੇ ਸਾਹਿਲ ਨਾਲ ਗੱਲ ਕਰੋ।
ਸਿਮਰਤ ਨੂੰ ਪੁੱਛੋ।
ਨਹੀਂ, ਸਿਮਰਤ ਨੇ ਕੀ ਦੱਸਣਾ, ਉਹ ਜਿਤਨਾ ਸੱਸ ਮਾਂ ਨੇ ਕਹਿਤਾ ਉਹਨੇ।
ਉਹ ਸਾਹਿਲ ਤੇ ਮੇਰਾ ਫੋਨ ਹੀ ਨਹੀਂ ਚੁੱਕਦਾ। ਮੈਂ ਤੇ ਰਾਤੀ ਉਹਨੂੰ ਘੱਟ ਤੋਂ ਘੱਟ ਸਾਰੀ ਰਾਤ, ਤੁਹਾਨੂੰ ਕੀ ਪਤਾ ਕਿ ਮੈਂ ਸੁੱਤੀ ਆ ਕਿ ਨਹੀਂ ਸੁੱਤੀ, ਮੈਂ ਤੇ ਸਾਰੀ ਰਾਤ ਫੋਨ ਮਿਲਾਉਂਦੀ ਰਹੀ ਆ। ਉਹਨੇ ਮੇਰਾ ਨੰਬਰ ਹੀ ਬਲੌਕ ਵਿੱਚ ਪਾ ਛੱਡਿਆ ਜੇ ਮੇਰਾ ਕੀ ਰੱਖ ਕੇ।
ਪਰ ਭੈਣ ਜੀ, ਜੇ ਇਹ ਗੱਲ ਸੱਚਮੁੱਚ ਹੋ ਗਈ ਨਾ, ਮੈਂ ਤਾਂ ਜਿੰਦਿਆਂ ਜੀ ਮਰ ਜਾਣਾ ਜੇ, ਜਿੰਦਿਆਂ ਜੀ ਮਰ ਜਾਣਾ ਜੇ।
ਲੱਕੀ, ਦੱਸ ਦੱਸੋ ਦੋਵੇਂ ਜੀ ਕੋਈ ਰਾਹ ਦੱਸੋ ਉਹਨੂੰ।
ਭੂਆ ਜੀ, ਹੌਸਲਾ ਰੱਖੋ। ਅਬ ਸੀਮਾ, ਹੌਸਲਾ ਦੇ ਭੂਆ ਜੀ ਨੂੰ।
ਕੋਈ ਨਹੀਂ, ਹੌਸਲਾ ਰੱਖੋ ਚਾਚੀ ਜੀ, ਤੁਸੀਂ ਹੌਸਲਾ ਰੱਖੋ। ਕੋਈ ਨਹੀਂ, ਹੁਣ ਸ਼ੰਮੀ ਘਰ ਜਾਂਦੀ ਹੈ ਨਾ ਤੇ ਫਿਰ ਠਹਿਰ ਕੇ ਫੋਨ ਕਰਕੇ ਪੁੱਛਾਂਗੇ।
ਤੂੰ ਟੈਨਸ਼ਨ ਨਾ ਲੈ, ਉਹ ਲੜ ਕੇ ਚਲੀ ਗਈ, ਕੋਈ ਗੱਲ ਨਹੀਂ, ਨੂੰਹਾਂ ਤੋਂ ਮਾਸ ਨਹੀਂ ਅੱਡ ਹੁੰਦਾ। ਜਦੋਂ ਕੋਈ ਇਹੋ ਜਿਹੀ ਘੜੀ ਬਣੀ ਤੇ ਆਪਾਂ ਨਾਲ ਆ ਉਹਦੇ, ਤੂੰ ਫਿਕਰ ਨਾ ਕਰ।
ਠੀਕ ਹੈ ਭੈਣ ਜੀ।
ਸੀਮਾ, ਲੈ ਕੇ ਜਾ। ਲੱਕੀ, ਤੂੰ ਬੈਠਾ ਰਹਿ।
ਚਲੋ ਆ ਜਾਓ, ਆ ਜਾਓ ਚਾਚੀ ਜੀ, ਆਓ ਚੱਲੀਏ।
ਜਾਓ ਚਾਚੀ ਜੀ।
ਪਤਾ ਨਹੀਂ ਇਹ ਕੁੜੀ ਕਿਉਂ ਨਹੀਂ ਸਮਝਣ ਡਈ ਕਿ ਸਾਰਾ ਪਰਿਵਾਰ ਇਹਦੇ ਨਾਲ ਆ, ਪਰ ਕੱਲੀ ਫੈਸਲੇ ਲਈ ਜਾਂਦੀ ਹੈ।
ਲੱਕੀ, ਇਹਦਾ ਕਿਵੇਂ ਕਿਵੇਂ ਹੱਲ ਕੱਢੀਏ?
ਇਹੋ ਹੀ ਤੇ ਮੈਂ ਸੋਚਣਾ ਕਿਵੇਂ ਹੱਲ ਕਰੀਏ, ਹੁਣ ਤੇ ਪ੍ਰੂਫ ਤੱਕ ਵਿਖਾਤਾ ਵਾ, ਉਹ ਤੇ ਯਕੀਨ ਹੀ ਨਹੀਂ ਕਰਨ ਦੀ।
ਮੇਰੀ ਗੱਲ ਸੁਣ, ਤੇਰਾ ਸਾਹਿਲ ਫੋਨ ਚੁੱਕਦਾ ਹੈ?
ਸਾਹਿਲ ਤੇ ਫੋਨ ਚੁੱਕਦਾ, ਪਰ ਮੈਂ ਸਾਹਿਲ ਨਾਲ ਕੀ ਗੱਲ ਕਰੂੰਗਾ? ਸਾਹਿਲ ਵੀ ਤੇ ਨਾਲ ਹੀ ਮਿਲਿਆ ਹੋਊਗਾ, ਨਾਲੇ ਸਾਹਿਲ ਚਾਹੂਗਾ।
ਹੁਣ ਭੂਆ ਤੇਰੀ ਇਹ ਸੋਚ, ਇਹ ਚਾਚੀ ਤੇਰੀ ਇਹ ਸੋਚਦੀ ਪਈ ਏ ਵੀ ਅਸੀਂ ਸਾਹਿਲ ਨਾਲ ਗੱਲ ਕਰੀਏ, ਸਾਹਿਲ ਸਾਨੂੰ ਸੱਚ ਦੱਸੇਗਾ।
ਸਾਹਿਲ ਨੇ ਤੇ ਆਪਣੇ ਭਰਾ ਵੱਲ ਦੀ ਗੱਲ ਕਰਨੀ ਆ, ਆਪਣੇ ਮਾਂ ਵੱਲ ਦੀ ਗੱਲ ਕਰਨੀ ਆ, ਉਹਨੇ ਸਾਡੇ ਵੱਲ ਦੀ ਥੋੜਾ ਗੱਲ ਕਰਨੀ ਆ। ਤੇ ਜੇ ਪਤਾ ਲਾਉਣਾ ਨਾ ਤੇ ਸਿਮਰਤ ਦੇ ਥਰੂ ਲਵਾਓ ਵੀ ਇਹ ਸੱਚੀ ਪੱਕੀ ਖਬਰ ਹੈਗੀ ਆ।
ਸਿਮਰਤ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰਦੀ ਪਈ ਜੀ, ਮੈਂ ਉਹਨੂੰ ਕਿਵੇਂ ਪੁੱਛਾਂ? ਮੈਂ ਉਹਨੂੰ ਗੱਲਾਂ ਗੱਲਾਂ 'ਚ ਪੁੱਛਦੀ ਪਈ ਆ, ਗੱਲਾਂ 'ਚ ਲਾ ਲਾ ਕੇ ਮੈਂ ਕਿਹਾ ਸ਼ਾਇਦ ਇਹਦੇ ਮੂੰਹ ਕੋਈ ਬੱਕ ਪਵੇ ਸੱਚ। ਮੇਰੀ ਗੱਲ ਸੁਣ, ਜੇ ਅੱਜ ਉਹਦੇ ਨਾਲ ਕਰ ਸਕਦੇ ਨੇ ਨਾ, ਤੇ ਕੱਲ ਨੂੰ ਉਹ ਸਿ- ਸਿਮਰਤ ਨਾਲ ਵੀ ਕਰ ਸਕਦੇ ਨੇ।
ਮੰਮੀ ਬਸ ਕਰੋ, ਮੇਰਾ ਨਾ ਅੱਗੇ ਹੀ ਦਿਮਾਗ ਫਟਣ ਲੱਗ ਪਿਆ ਜੇ। ਮੈਂ ਲੱਗਾ ਦਸ ਮਿੰਟ ਲੰਮੇ ਪੈਣ, ਮੈਂ ਚੱਲਿਆ ਜੀ ਆਪਣੇ ਰੂਮ 'ਚ। ਮੇਰਾ ਸੋਚ ਸੋਚ ਕੇ ਨਾ ਦਿਮਾਗ ਪਾਗਲ ਹੋ ਗਿਆ ਜੇ।
ਉਹ ਵੀ ਕਹਿੰਦਾ ਮੇਰਾ ਦਿਮਾਗ ਪਾਗਲ ਹੋ ਚੱਲਿਆ, ਉਹ ਵੀ ਚਲੀ ਗਈ, ਉਹ ਵੀ ਬੋਲ ਕੇ ਚਲੀ ਗਈ। ਕੀ ਕਰਾਂ ਮੈਂ, ਇਹਦਾ ਕੀ ਹੱਲ ਕੱਢਾਂ? ਬੜੀ ਪਰੇਸ਼ਾਨੀ ਬਣ ਖਲੋਤੀ ਏ। ਸੱਸ ਉਹਦੀ ਫੋਨ ਤੇ ਗੱਲ ਨਹੀਂ ਕਰਦੀ ਪਈ, ਸਿਮਰਤ ਫੋਨ ਨਹੀਂ ਚੁੱਕਦੀ ਪਈ, ਸਾਰਾ ਘਰ ਇਹਨਾਂ ਦਾ। ਸ਼ੰਮੀ, ਇਹ ਤੈਨੂੰ ਭਰੋਸਾ ਕੀਤਾ ਬੜਾ ਮਹਿੰਗਾ ਪੈਣਾ ਈ, ਇਹ ਤੈਨੂੰ ਬੜਾ ਮਹਿੰਗਾ ਪੈਣਾ ਈ ਭਰੋਸਾ। ਇਹ ਜਿਹੜੀ ਆਈ ਹੈ ਨਾ ਤੁਹਾਡੇ ਘਰ ਹਨੇਰੀ, ਇਹ ਬੜਾ ਕੁਛ ਨਾਲ ਲੈ ਕੇ ਜਾਏਗੀ ਜੇ, ਬੜਾ ਕੁਛ।
ਸਮਝ ਨਹੀਂ ਆਉਂਦੀ।
ਓਹ ਸੀਮਾ, ਮੇਰਾ ਤੇ ਸਿਰ ਪੀੜ ਹੋਣ ਲੱਗ ਪਿਆ ਗੱਲਾਂ ਸੋਚ ਸੋਚ ਕੇ। ਉਹ ਤੇ ਮੰਨਣ ਦਾ ਨਾਂ ਨਹੀਂ ਲੈਣ ਦੀ ਸ਼ੰਮੀ।
ਤੁਹਾਡਾ ਸਿਰ ਪੀੜ ਤੇ ਮੇਰਾ ਦਿਮਾਗ ਘੁੰਮੀ ਜਾਂਦੀ ਆ ਵੀ ਜੇ ਇਸ ਤਰ੍ਹਾਂ ਹੋਵੇਗਾ ਤੇ ਫਿਰ ਕੀ ਕਰੇਗੀ ਇਹ ਕੁੜੀ।
ਉਹ ਸਮਝਾਉਣ ਤੇ ਵੀ ਨਹੀਂ ਸਮਝਣ ਦੀ। ਦੇਖਿਆ ਅੱਜ ਕਿਸ ਤਰ੍ਹਾਂ ਬੋਲ ਕੇ ਗਈ? ਵੇਖਿਆ ਸੀ ਚਾਚੀ ਦਾ ਮਨ? ਉੱਥੇ ਹੀ ਵਿਚਾਰੇ ਮਨ ਘੁੱਟ ਲਿਆ ਵੀ ਆਪਣਾ ਚਾਚੀ ਨੇ।
ਕੋਈ ਨਹੀਂ, ਕਰਨੀ ਹੈ ਮੈਂ ਗੱਲ।
ਦੇਖ, ਤੂੰ ਗੱਲ ਕਰੇਂਗੀ ਨਾ, ਤੇਰੀ ਗੱਲ ਤੇ ਯਕੀਨ ਕਰੇਗੀ, ਕਿਉਂਕਿ ਸਾਡੀ ਗੱਲ ਤੇ ਯਕੀਨ ਨਹੀਂ ਕਰਨਾ, ਕਿਉਂਕਿ ਤੁਸੀਂ ਦੋਨੇ ਇੱਕੋ ਹੈਗੇ ਆ ਦੋਵੇਂ।
ਪਰ ਅੱਜ ਤੇ ਮੈਂ ਬੜਾ ਸਮਝਾਇਆ ਵਾ, ਸਾਰੀਆਂ ਗੱਲਾਂ ਤੇ ਉਹਦੇ ਨਾਲ ਮੈਂ ਕਲੀਅਰ ਕੀਤੀਆਂ, ਪਰ ਉਹ ਗੁੱਸੇ ਵਿੱਚ ਆ ਗਈ ਆ, ਕਿਉਂਕਿ ਉਹਨੇ ਉਧਰ ਵੀ ਉਹੀ ਸੁਣ ਕੇ ਆਈ ਸਿਮਰਤ ਕੋ, ਤੁਹਾਡੇ ਕੋ ਵੀ ਆ ਕੇ ਉਹੀ ਸੁਣਿਆ, ਮੰਮਾ ਕੋ ਵੀ ਉਹੀ ਸੁਣਿਆ, ਤੇ ਮੈਂ ਵੀ ਕਹਿਣ ਲੱਗ ਪਈ। ਹੁਣ ਥੋੜਾ ਜਿਹਾ ਉਹਨਾਂ ਠੰਡੇ ਹੋ ਲੈਂਦਾ ਦਿਮਾਗ, ਬਾਅਦ ਵਿੱਚ ਮੈਂ ਉਹਦੇ ਨਾਲ ਗੱਲ ਕਰਾਂਗੀ। ਟੈਨਸ਼ਨ ਮੈਨੂੰ ਵੀ ਬਹੁਤ ਲੱਗੀ ਹੋਈ ਆ।
ਟੈਨਸ਼ਨ ਲੱਗੇ ਕਿਉਂ ਨਾ, ਇੱਕ ਤੇ ਭੁੱਖੀ ਭਾਣੀ ਚਲ ਗਈ, ਨਾ ਕੁਛ ਖਾ ਪੀ ਕੇ ਗਈ, ਸਿਰਫ ਚਾਹ ਦਾ ਕੱਪ ਪੀਤਾ। ਟਾਈਮ ਤੇ ਆਹੀ ਰੋਟੀ ਦਾ, ਮੈਂ ਤੁਹਾਨੂੰ ਕਿਹਾ ਵੀ ਸੀ ਰੋਟੀ ਤੋਂ ਬਾਅਦ ਗੱਲ ਕਰਦੇ ਆ, ਮੰਮੀ ਨੇ ਵੀ ਪਹਿਲਾਂ ਗੱਲ ਕਰ ਲਈ।
ਚਲੋ, ਤੁਸੀਂ ਖਾਣੀ ਰੋਟੀ? ਲਿਆਵਾਂ ਤੁਹਾਡੀ?
ਨਹੀਂ ਯਾਰ, ਮੇਰਾ ਨਹੀਂ ਦਿਲ ਕਰਦਾ, ਮੇਰਾ ਤੇ ਮੂਡ ਬੜਾ ਖਰਾਬ ਹੋਇਆ ਵਾ, ਮੇਰਾ ਇੰਨਾ ਜ਼ਿਆਦਾ ਸਿਰ ਫਟਣ ਦਿਆ ਨਾ, ਤੂੰ ਮੈਨੂੰ ਕੋਈ ਗੋਲੀ ਦੇ ਦੇ ਸਿਰ ਪੀੜ ਦੀ।
ਚਲੋ ਠੀਕ ਹੈ, ਮੈਂ ਲੈ ਕੇ ਆਉਂਦੀ ਹਾਂ।
ਅੱਗੇ ਤੇ ਪੈਸਿਆਂ ਦੀ ਟੈਨਸ਼ਨ ਹੀ ਤੇ ਹੁਣ ਨਵੀਂ ਟੈਨਸ਼ਨ ਪੈ ਗਈ ਆ।
ਤੁਸੀਂ ਜ਼ਿਆਦਾ ਨਾ ਟੈਨਸ਼ਨ ਲਓ, ਜ਼ਿਆਦਾ ਨਾ ਟੈਨਸ਼ਨ ਲਓ, ਕਰ ਲੈਂਦੀ ਗੱਲ ਮੈਂ ਸ਼ੰਮੀ ਨਾਲ।
ਓਹੋ, ਪਤਾ ਨਹੀਂ ਕੀ ਬਣਨਾ ਵਾ।